ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ। ਦਿਨ ਹੈਗਾ ਜੀ ਅੱਜ ਸੰਡੇ ਤੇ ਆਪਣੇ ਕੈਮਰਾਮੈਨ ਦੋਨੇ ਘਰੇ ਐ ਤੇ ਇੰਨੀ ਕੁ ਜ਼ਿਆਦਾ ਬਾਰਿਸ਼ ਹੋਈ ਜਾਂਦੀ, ਕੰਮ ਧੰਦੇ ਆਪਾਂ ਨਿਬੇੜ ਲਏ ਗੱਲੇ, ਆਪਣੇ ਬਰਤਨ ਤੇ ਰਸੋਈ 'ਚ ਪੋਚਾ ਰਹਿ ਗਿਆ ਹਨਾ। ਤੇ ਰੋਟੀ ਪਾਣੀ ਖਾ ਲਿਆ ਜੀ ਅਸੀਂ।
ਮੰਮੀ,
ਰਾਤ ਵਾਲੇ ਛੋਲਿਆਂ ਦੀ ਸਬਜ਼ੀ ਸੀ ਥੋੜੀ ਸਾਡੇ ਕੋਲੇ,
ਅੰਮਾ, ਰਸੋਈ ਚ ਪੋਚਾ ਨਾ ਆਪਾਂ ਹਜੇ ਨਹੀਂ ਮਾਰਦੇ, ਮੱਠ- ਮੱਠੀਆਂ ਤੇ ਗੁਲਗੁਲੇ ਬਣਾ ਕੇ ਹੀ ਮਾਰ।
ਬਾਅਦ ਚ ਮਾਰ ਦਾਂਗੇ ਫਿਰ, ਗੈਸ ਤੇ ਲੀਰ ਮਾਰ ਦਾਂਗੇ, ਅੜਕਤ ਆਊਗੀ ਗੈਸ ਤੇ ਦਾਲ ਦੂਲ ਕੱਢਣੀ।
ਹਾਂ। ਹੂੰ।
ਤੇ ਅਸੀਂ ਬਣਾ ਲਈ ਜੀ ਹੁਣ ਗੰਢਿਆਂ ਦੀ ਸਬਜ਼ੀ, ਸੁੱਕੀ ਗੰਢਿਆਂ ਦੀ ਸਬਜ਼ੀ ਬਣਾ ਕੇ ਰੋਟੀ ਖਾ ਕੇ ਤਿੰਨੇ ਮਾਵਾਂ ਧੀਆਂ ਪੇਟ ਪੂਜਾ ਕਰਕੇ। ਜਸ਼ਨ ਨੇ ਤਾਂ ਗੰਢਿਆਂ ਦੀ ਖਾਧੀ ਨਹੀਂ ਹਨਾ ਅਹ ਸਬਜ਼ੀ, ਇਹਨੇ ਤਾਂ ਰਾਤ ਵਾਲੀ ਖਾਧੀ ਦਲੇ ਛੋਲਿਆਂ ਦੀ। ਤੇ ਦਲੇ ਛੋਲਿਆਂ ਦੀ ਊਂ ਤਾਂ ਖੈਰ ਵੱਧ ਸੀਗੀ ਤੇ ਅਸੀਂ ਜਿਹੜੀ ਬਚਦੀ ਸੀਗੀ ਉਹ ਬਚਦੀ ਅਸੀਂ ਮੁੜ ਕੇ ਗੰਢਿਆਂ 'ਚ ਪਾ ਲਈ ਤੇ ਉਹ ਇੰਨੀ ਕੁ ਜ਼ਿਆਦਾ ਟੇਸਟੀ ਬਣ ਗਈ, ਬੜੀ ਘੈਂਟ, ਇੰਨੀ ਸਵਾਦ ਲੱਗੀ ਸਬਜ਼ੀ ਨਾਲ ਰੋਟੀ। ਤੇ ਹੁਣ ਅਸੀਂ ਜੀ ਹੁਣ ਜਸ਼ਨਾ ਕਹਿੰਦਾ ਵੀ ਰਸੋਈ 'ਚ ਮੰਮਾ ਪੋਚਾ ਨਾ ਲਾਈ। ਗੱਲ ਜਸ਼ਨੇ ਦੀ ਵੀ ਠੀਕ ਹੈ, ਕਿਉਂਕਿ ਕਿਣਮਣ ਕਿਣਮਣ ਹੋਈ ਜਾਂਦੀ ਹੈ ਤੇ ਰਸੋਈ 'ਚ ਫਿਰ ਪੋਚਾ ਸੁੱਕਣਾ ਨਹੀਂ ਹਨਾ।
ਹਾਂ, ਜਦੋਂ ਆਪਾਂ ਮੱਠੀਆਂ ਬਣਾਵਾਂਗੇ ਉਹ ਆਟਾ ਨਹੀਂ ਛਾਣਾਂਗੇ, ਉਹ ਆਟਾ ਵੀ ਥੱਲੇ ਆਟਾ ਵੀ ਥੱਲੇ ਨਿਕਲ ਜੂਗਾ।
ਹੂੰ ਐਂ ਕਰਾਂਗੇ ਫਿਰ ਆਪਾਂ ਬਾਅਦ ਚ ਜਦੋਂ ਆਪਣਾ ਮੱਠੀਆਂ ਜਮਾ ਡਨ ਕੰਪਲੀਟ ਹੋ ਗਈਆਂ ਹਨਾ, ਫਿਰ ਆਪਾਂ ਗੈਸ ਤੇ ਮਾਰ ਲਾਂਗੇ ਲੀਰ, ਵੈਸੇ ਝਾੜੂ ਕੱਢ ਦਾਂਗੇ ਤੇ ਬਾਅਦ ਚੋਂ ਆਪਾਂ ਫਿਰ ਜਦੋਂ ਫਤਿਹ ਹੋ ਗਿਆ ਕੰਮ, ਫਿਰ ਆਪਾਂ ਇਸ ਤੋਂ ਬਾਅਦ ਪੋਚਾ ਮਾਰ ਦਾਂਗੇ।
ਹੂੰ। ਹੂੰ।
ਤੇ ਅੱਜ ਇੰਨਾ ਕੁ ਜ਼ਿਆਦਾ ਮੀਂਹ ਆਈ ਜਾਂਦਾ ਜੀ, ਅੱਜ ਤਾਂ ਨਾ ਤੁਸੀਂ ਕਹੋਗੇ ਸਾਤੋਂ ਗੁਰਦੁਆਰਾ ਸਾਹਿਬ ਵੀ ਨਹੀਂ ਜਾਇਆ ਗਿਆ, ਵੀ ਸਵੇਰੇ ਉੱਠਣ ਵੇਲੇ ਇੰਨਾ ਕੁ ਤਕੜਾ ਮੀਂਹ ਸੀਗਾ। ਦੋ ਵਜੇ ਮੈਨੂੰ ਜਾਗ ਆਈ, ਦੋ ਵਜੇ ਜਾਗ ਆਈ ਜਦੋਂ ਮੈਂ ਜਸ਼ਨ ਨੂੰ ਆਖਿਆ, ਮੈਂ ਕਿਹਾ ਜਸ਼ਨ ਨੂੰ ਨਹੀਂ ਉਠਾਇਆ ਸੱਚ, ਮੈਂ ਪ੍ਰੀਤ ਨੂੰ ਆਖਿਆ, ਮੈਂ ਕਿਹਾ ਪ੍ਰੀਤ ਉੱਠ, ਮੈਂ ਉਹਦੇ ਵਾਂਗੂ ਫੇਰ ਕਮਰਾ ਚ ਆਉਣ ਲੱਗ ਗਿਆ। ਥੋੜਾ ਜਿਹਾ, ਇੰਨਾ ਬਾਹਲਾ ਨਹੀਂ ਚੋਇਆ ਹਨਾ, ਥੋੜਾ ਜਿਹਾ ਪਾਣੀ ਆਇਆ ਸੀਗਾ। ਤੇ ਮੈਂ ਪ੍ਰੀਤ ਨੂੰ ਉਠਾਇਆ, ਪ੍ਰੀਤ ਨੂੰ ਉਠਾ ਕੇ ਮੈਂ ਕਿਹਾ ਪੁੱਤ ਤੂੰ ਮੰਜਾ ਮਾੜਾ ਜਿਹਾ ਪਰੇ ਕਰ ਤੇ ਅਸੀਂ ਮੈਂ ਕਿਹਾ ਮੰਜਾ ਖਿੱਚ ਗਏ ਇੱਧਰ ਨੂੰ, ਮੈਂ ਕਿਹਾ ਨਹੀਂ ਅਸੀਂ ਤਾਂ ਭਿੱਜ ਜਾਵਾਂਗੇ ਇੱਥੇ। ਫਿਰ ਪ੍ਰੀਤ ਨੂੰ ਉਠਾਇਆ, ਪ੍ਰੀਤ ਨੇ ਮੰਜਾ ਥੱਲੇ ਕਰਿਆ, ਫਿਰ ਅਸੀਂ ਸਾਡੇ ਵਾਲਾ ਮੰਜਾ, ਕੋਈ ਨਹੀਂ ਪੁੱਤ, ਫਿਰ ਸਾਡੇ ਵਾਲਾ ਮੰਜਾ ਪਰੇ ਕਰਿਆ।
ਬਾਲਾ ਮੀਂਹ ਆਉਣ ਲੱਗ ਗਿਆ ਮੰਮੀ।
ਤੇ ਫਿਰ ਇਹ ਤੋਂ ਬਾਅਦ ਲਾਈਟ ਜਾ ਵੜੀ, ਫਿਰ ਕੂਲਰ ਬੰਦ ਕਰਿਆ, ਫਿਰ ਪੱਖਾ ਚੱਲੀ ਗਿਆ। ਤੇ ਇੰਨਾ ਕੁ ਜ਼ਿਆਦਾ ਮੀਂਹ ਸੀ ਸਵੇਰੇ ਵੀ ਤੇ ਸਾਥੋਂ ਅੱਜ ਗੁਰਦੁਆਰਾ ਸਾਹਿਬ ਵੀ ਨਹੀਂ ਜਾਇਆ ਗਿਆ ਹਨਾ। ਤੇ ਕਿਉਂਕਿ ਚਲੋ ਕਿਣਮਣ ਕਿਣਮਣ ਚ ਤਾਂ ਬੰਦਾ ਵਗ ਜਾਂਦਾ ਨਾ, ਵੀ ਜ਼ਿਆਦਾ ਮੀਂਹ ਚ ਤੁਹਾਨੂੰ ਪਤਾ ਹੈ ਹਨਾ ਵੀ ਉੱਥੇ ਗੁਰਦੁਆਰੇ ਵੀ ਜਾਂਦੇ ਸਾਰੇ ਭਿੱਜ ਜਾਂਦੇ ਹਨਾ, ਭੈੜਾ ਜਿਹਾ ਲੱਗਦਾ ਗਾ। ਤੇ ਸਾਡੀ ਤਾਂ ਅੱਜ ਐ ਸਲਾਹ ਬਣਾਈ ਸੀ ਅਸੀਂ, ਉਹ ਕਹਿੰਦੇ ਹੁੰਦੇ ਜਿਵੇਂ ਵਾਹਿਗੁਰੂ ਰਾਜੀ ਹੁੰਦਾ ਉਵੇਂ ਹੀ ਹੁੰਦਾ। ਅਸੀਂ ਰਾਤ ਸਲਾਹ ਬਣਾ ਕੇ ਪਏ ਵੀ ਅਸੀਂ ਅਰਦਾਸ 'ਚ ਸ਼ਾਮਲ ਹੋਵਾਂਗੇ, ਕਿਉਂਕਿ ਸੰਡੇ ਸੀ ਅੱਜ, ਤੇ ਕਰਮਾਂ ਬਿਨਾਂ ਤਾਂ ਅਰਦਾਸ 'ਚ ਵੀ ਨਹੀਂ ਸ਼ਾਮਲ ਹੋਇਆ ਜਾਂਦਾ। ਜੇ ਕੁਦਰਤੀ ਤੜਕੇ ਮੀਂਹ ਨਾ ਹੁੰਦਾ ਨਾ, ਅਸੀਂ ਜ਼ਰੂਰ ਜਾਣਾ ਸੀ ਨਾ। ਤੇ ਚਲੋ ਜੀ ਕੱਲ੍ਹ ਨੂੰ ਜਾ ਵੜਾਂਗੇ, ਕਿਉਂਕਿ ਪ੍ਰੀਤ ਪ੍ਰੀਤ ਕਹਿੰਦੀ ਨਾ ਕਿ ਮੰਮੀ ਜਿਹੜੀ ਉੱਥੇ ਦੇਗ ਵੰਡਦੇ ਨੇ ਗੁਰੂ ਘਰ, ਉਹ ਬਹੁਤ ਸਵਾਦ ਹੁੰਦੀ ਹੈ ਮੰਮੀ। ਤੇ ਅਸੀਂ ਰਾਤ, ਉਹ ਕਹਿੰਦੇ ਹੁੰਦੇ ਰਾਤ ਨੂੰ ਸਲਾਹ ਨਾ ਕਰੇ ਪੂਰੀ ਨਹੀਂ ਹੁੰਦੀ।
ਤੇ ਕਹਿੰਦੀ ਮੰਮਾ ਦੇਗ ਖਾ ਕੇ ਆਵਾਂਗੇ। ਮੈਂ ਕਿਹਾ ਚੰਗਾ ਚੱਲ, ਮੈਂ ਕਿਹਾ ਕਿਸੇ ਲਾਲਚ ਨਾਲ ਕਿਵੇਂ ਵੀ ਹੈ ਨਾ, ਬੱਚਾ ਗੁਰੂ ਘਰ ਜਾਂਦਾ, ਚੰਗੀ ਸਿੱਖਿਆ ਮਿਲਦੀ ਹੈ। ਤੇ
ਤੇ ਰੱਬ ਨੇ ਉਹੀ ਕੀਤਾ।
ਦੇਖੋ ਜੀ ਮੀਂਹ ਕਿੰਨਾ ਆਈ ਜਾਂਦਾ, ਮੈਂ ਤਾਂ ਮੀਂਹ ਪੈਂਦੇ 'ਚ ਹੀ ਆਪਦਾ ਮਾਰੀ ਮਾਂਜੀ ਨਹੀਂ ਭਾਂਡੇ। ਤੇ ਫਿਰ ਅਸੀਂ ਨਾ ਬਸ ਆਪਦਾ ਮੱਠੀਆਂ ਦਾ ਕੰਮ ਸਟਾਰਟ ਕਰਦੇ ਆਂਗੇ।
ਤੇ ਮੈਂ ਜਮਾ ਭਿੱਜ ਗਈ ਮੈਂ।
ਆਟਾ ਤਾਂ ਗੁੰਨਦੀ ਹਾਂ ਮੈਂ, ਬਾਕੀ ਤੁਹਾਡੇ ਨਾਲ ਹਨਾ ਵੀਡੀਓ ਨਾਲ ਦੀ ਨਾਲ ਸ਼ੇਅਰ ਕਰਾਂਗੇ ਆਪਾਂ। ਤੇ ਜਵਾਕਾਂ ਵਾਸਤੇ ਤੁਰੇ ਫਿਰਦੇ ਆ ਹਨਾ। ਬਾਕੀ ਤੇਲ ਪਿਆ ਸਾਡੇ ਕੋਲ ਵਾਹਵਾ ਪਿਆ ਹੈਗਾ ਹਨਾ। ਹੁਣ ਆਹ ਨਵੇਂ ਮਹੀਨੇ ਦਾ ਰਾਸ਼ਨ ਫੇਰ ਆ ਜਾਊਗਾ, ਦੋ ਲੀਟਰ ਬੋਤਲ ਆ ਜਾਊਗੀ ਦੋ ਲੀਟਰ ਦੀ। ਤੇ ਬਾਕੀ ਤੇਲ ਵਾਲੀ ਕੋਈ ਚੱਕਰ ਵਾਲੀ ਗੱਲ ਨਹੀਂ ਹੈ ਵੀ ਰਾਣੋ ਕੋਲੇ ਸਰੋਂ ਵਾਧੂ ਪਈ ਆ, ਕਿੰਨੀ ਰੱਖੀ ਬੈਠਾ ਸਰੋਂ, ਕਮਾਂਟਲ ਸਰੋਂ ਰੱਖੀ ਬੈਠਾ ਉਹ। ਜੇ ਸਾਨੂੰ ਐਂ ਲੱਗਿਆ ਵੀ ਹਨਾ ਤੇਲ ਬਿਨਾਂ ਸਰਦਾ ਨਹੀਂ, ਔਖਾ ਜਿਹਾ ਲੱਗ ਗਿਆ ਸਾਰਾ, ਤੇ ਰਾਣੋ ਜਿੰਦਾਬਾਦ।
ਮੈਂ ਮੀਂਹ ਚ ਨਾਲਾ
ਤੇ ਨਹੀਂ ਪੁੱਤ, ਆਪਾਂ ਬਣਾਉਣੇ ਆ ਮੱਠੀਆਂ, ਫਿਰ ਪੋਚੇ ਲੱਗੇ ਖਰਾਬ ਹੋ ਜਾਣਗੇ। ਪੋਚੇ ਵੀ ਲਾ ਦੇ ਜੀ ਅਸੀਂ, ਕੰਮ ਜਮਾਂ ਡਨ ਹੋ ਗਿਆ ਪੋਚਿਆਂ ਵਾਲਾ। ਤੇ ਬਸ ਸਾਡੇ ਭਾਂਡੇ ਆ ਤੇ ਰਸੋਈ ਦਾ ਮਾੜਾ ਮੋਟਾ ਕੰਮ ਆ।
ਗੜੇ ਡਿੱਗਣ ਲੱਗ ਗਏ।
ਹੈਂ ਗੜੇ ਹੈ ਨਹੀਂ ਇੱਥੇ, ਸਰਫ ਵਾਲਾ ਪਾਣੀ ਆਇਆ।
ਗੜੇ।
ਕੱਪੜੇ ਵੀ ਧੋਤੇ ਅਸੀਂ ਅੱਜ ਤਾਂ, ਵਰਦੀਆਂ ਵਰਦੀਆਂ ਵੀ ਸੀਗੀਆਂ ਧੋਣ ਵਾਲੀਆਂ, ਤੇ ਧੋ ਕੇ ਵੀ ਕੱਪੜੇ ਲਾਹ ਲਏ, ਬੱਠਲ 'ਚ ਪਾ ਕੇ ਰੱਖ ਰੱਖੇ ਆ।
ਹੂੰ
ਤੇ ਬਸ ਜਦੋਂ ਮੀਂਹ ਹਟ ਗਿਆ ਨਾਲ ਦੀ ਨਾਲ ਪਾਣ ਤੇ ਮਾਰਾਂਗੇ। ਤੇ ਚਲੋ ਮੈਂ ਕਿਹਾ ਸਟਾਰਟਿੰਗ ਕਰ ਲਈਏ ਹਨਾ ਆਪਾਂ ਬਲੌਗ ਦੀ।
ਪਾਲਾ ਚੜਨ ਲੱਗ ਗਿਆ।
ਲਓ ਜੀ ਆਹ ਕੁਛ ਆਪਾਂ ਦੁੱਧ ਪਾ ਲਿਆ ਹਨਾ, ਤੇ ਥੋੜਾ ਜਿਹਾ ਹੋਰ ਪਾ ਲੈਣੇ। ਇਹ ਮੈਂ ਦੁੱਧ ਕੱਚਾ ਰੱਖਿਆ ਸੀਗਾ। ਵੀ ਆਪਾਂ ਉਹ ਸਾਰੀ ਚੀਜ਼ ਪਾਉਣੀ ਆ ਨਾ ਜਿਹੜੀ ਇਹਨਾਂ 'ਚ ਬਣ ਪੈ ਜਾਂਦੀ ਹੈ ਮੱਠੀਆਂ 'ਚ, ਤੇ ਵਧੀਆ ਤਰੀਕੇ ਨਾਲ ਹੀ ਬਣਾਵਾਂਗੇ। ਇੱਕ ਵਾਰ ਚਲੋ ਥੋੜੀਆਂ ਬਣਾ ਲੈਂਦੇ ਆ, ਊਂ ਤਾਂ ਵੀ ਜਿਹੜੀਆਂ ਕਾਲੇ ਵਾਲੀਆਂ ਲਿਆਂਦੀਆਂ ਅਸੀਂ ਖਾ ਗਏ ਸੀ ਜਵਾਕ ਸਾਰਿਆਂ, ਤੇ ਸਾਡੇ ਕੋਲੇ ਬਾਲਟੀ ਪਈ ਆ ਸਟੀਲ ਵਾਲੀ, ਉਹਦੇ ਢੱਕਣ ਹੈ, ਬਣਾ ਕੇ ਉਹਦੇ ਵਿੱਚ ਪਾ ਕੇ ਹਨਾ ਸਾਰਾ ਸਮਾਨ ਜਿਹੜਾ ਬਣਾਵਾਂਗੇ ਅੱਜ, ਮੁੜ ਕੇ ਆਪਦਾ ਕੀੜੀਆਂ ਕੂੜੀਆਂ ਤੋਂ ਹਨਾ ਚੋਕ ਲਾ ਦਾਂਗੇ। ਵੀ ਤੁਹਾਨੂੰ ਪਤਾ ਬਣੀ ਬਣਾਈ ਚੀਜ਼ ਮਿੱਠੇ ਤੇ ਕੀੜੀਆਂ ਬਹੁਤ ਜ਼ਿਆਦਾ ਆਉਂਦੀਆਂ।
ਪਾਣੀ ਦਾ ਵੀ ਖਤਮ ਹੋ ਗਿਆ।
ਨਾ ਪਾਣੀ ਵਾਧੂ ਪਿਆ ਹਜੇ। ਚਲੋ ਜੀ ਕਿੱਦੇ ਦੇ ਮੰਗੀ ਜਾਂਦੇ ਸੀਗੇ ਹਨਾ ਮੱਠੀਆਂ, ਮੱਠੀਆਂ ਬਣਾ ਲਓ, ਮੱਠੀਆਂ ਬਣਾ ਲਓ।
ਤੇ ਮਾਮੀ ਨੇ
ਬਾਕੀ ਇਹ ਵੀ ਹਨਾ ਝਾੜ ਵਾਲੇ ਮੌਸਮ ਜੇ ਚ ਬਹੁਤ ਸਵਾਦ ਲੱਗਦੀਆਂ ਲੱਗਣਗੀਆਂ, ਜਿੱਦਾਂ ਕਿ ਜਿਵੇਂ ਭੁੱਖ ਲੱਗਦੀ ਹੈ ਜਵਾਕ ਆਪਦਾ ਚਾਹ ਨਾਲ ਚਾਰ ਚੱਕ ਕੇ ਖਾ ਲਿਆ ਕਰਨ।
ਤੇ ਮਾਮੀ ਨੇ ਉਹ ਸਮੋਸੇ ਵੀ ਬਣਾਏ ਸੀ ਹਨਾ।
ਹੂੰ ਸਮੋਸੇ ਵੀ ਬਣ ਜਾਂਦੇ ਆ।
ਹਾਂ, ਪਰ ਉਹ ਅੱਧੇ ਤਾਂ ਖੁੱਲ ਹੀ ਗਏ ਸੀ।
ਹੂੰ ਲਓ ਜੀ ਆਟਾ ਆਪਾਂ ਗੁੰਨ ਲਿਆ, ਤੇ ਹੁਣ ਆਪਾਂ ਨਾ ਸਾਰਾ ਸਮਾਨ ਚੱਕ ਕੇ ਪੇਟੀਆਂ ਵਾਲੇ ਕਮਰੇ 'ਚ ਲੈ ਜਾਂਦੇ ਹਾਂ। ਉੱਥੇ ਚੱਕ ਕੇ ਸਮਾਨ ਮੰਜਾ ਕਰਕੇ ਸਾਈਡ ਤੋਂ ਉੱਥੋਂ ਕੋਈ
ਮੰਮੀ, ਮੈਂ ਪ੍ਰੀਤ ਨੂੰ ਬੋਲ ਮਾਰ ਲਾ।
ਕੋਈ ਨਹੀਂ ਆ ਜੂਗੀ ਪ੍ਰੀਤ ਨਾ। ਸਮਾਨ ਹਜੇ ਬਹੁਤ ਚਕਲਾ ਵੇਲਣਾ ਲੈ ਕੇ ਜਾਣਾ, ਕਾਚੂ ਲੈ ਕੇ ਜਾਣੇ ਤੇ
ਹਾਂ, ਇੱਕ ਗਲਾਸ ਲੈ ਆਂਗੇ।
ਗਲਾਸ ਲੈ ਜਾਓ। ਹਾਂ ਗੋਲ ਬਣਾਉਣਾ ਤਾਂ ਗਲਾਸ ਲੈ ਜਾਓ।
ਹਾਂ, ਇੱਕ ਗੋਲ, ਇੱਕ ਦਿਲ, ਇੱਕ ਟ੍ਰਾਇੰਗਲ।
ਤਰੀ
ਫਿਰ ਆਪਾਂ ਖਾ ਕੇ ਦੇਖਦੇ ਹਾਂ ਹਨਾ ਵੀ ਕਿਵੇਂ ਦਾ ਬਣਿਆ।
ਅੰਮੀ, ਤੂੰ ਚੱਕ ਕੇ ਦੇਖ ਲੈ ਕਿ ਕਹਿ ਜਿਹਾ ਹੈ, ਮਿੱਠਾ ਕਿੰਨਾ ਕੁ ਪਿਆ।
ਦੇਖਦੀ ਹਾਂ ਮੈਂ।
ਸੱਚੀ ਖਾਏਂਗੇ ਆਟੇ ਨੂੰ?
ਆਟਾ ਖਾਣਾ ਕੀ ਫਿਰ?
ਹਾਂ, ਜਿਹਦੇ ਵਿੱਚ ਉਹ ਮਿੱਠਾ ਨਹੀਂ ਹੁੰਦਾ, ਮੈਨੂੰ ਉਹ ਜਮਾਂ ਨਹੀਂ ਪਸੰਦ, ਜਿਵੇਂ ਰੋਟੀਆਂ ਵਾਲਾ। ਮਿੱਠੀ ਰੋਟੀ ਵੀ ਇਹ- ਇਸ ਆਟੇ ਨਾਲ ਹੀ ਬਣਦੀ ਹੈ ਨਾ?
ਆ ਚੱਕੋ, ਆਟਾ ਆਪਾਂ ਗੁੰਨ ਲਿਆ ਤੇ ਸੌਂਫ ਮੈਂ ਬਹੁਤ ਜ਼ਿਆਦਾ ਪਾਈ ਹੈ, ਮੰਨ ਕੇ ਚੱਲੋ ਪੰਦਰਾਂ ਰੁਪਏ ਦੀ ਸੌਂਫ ਪਾਤੀ ਮੇਰੇ ਵਿੱਚ ਆਟੇ 'ਚ।
ਹਨਾ ਅੰਮੀ? ਅੰਮਾ।
ਹਾਂਜੀ।
ਉਹ ਮਿੱਠੀ ਰੋਟੀ ਵੀ ਇਹਦੇ ਨਾਲ ਹੀ ਬਣਦੀ ਹੈ ਨਾ?
ਹਾਂ, ਮਿੱਠੀ ਰੋਟੀ ਭਾਵੇਂ ਮਿੱਠੀ ਰੋਟੀ ਵੇਲ ਕੇ ਅਹ, ਮਤਲਬ ਤਵੇ ਤੇ ਬਣ ਜਾਂਦੀ ਹੈ ਉਹ, ਜਿਵੇਂ ਤੇ- ਤਵੇ ਤੇ ਤੇਲ ਲਾ ਕੇ।
ਕਿੰਨਾ ਕੁਝ ਬਣ ਜਾਂਦਾ ਇੱਕ ਆਟੇ ਨਾਲ।
ਹੋਰ ਆਟਾ ਹੀ ਹੈ ਸਾਰਾ ਕੁਛ। ਲਓ ਜੀ, ਆਟਾ ਆਪਣਾ ਇਸ ਤਰ੍ਹਾਂ ਗੁੰਨ ਕੇ ਹੋ ਗਿਆ ਰੈਡੀ। ਸੌਂਫ ਸੌਂਫ ਵਧੀਆ ਫੁੱਲ ਪਾਈ ਆਪਾਂ। ਤੇ ਹੁਣ ਆਪਾਂ ਇਹ ਜਿਹੜਾ ਬਚ ਗਿਆ, ਇਹਦੇ ਨਾਲ ਆਪਾਂ ਗੁਲਗੁਲੇ ਬਣਾਵਾਂਗੇ। ਤੇ ਆ ਦੁੱਧ ਆਪਾਂ ਸਾਂਭ ਕੇ ਚਾਹ ਬਣਾ ਲਾਂਗੇ ਹਨਾ। ਹਜੇ ਆਪਾਂ ਕਿ ਨਾ ਨਾ ਗੈਸ ਤੇ ਵੀ ਨੀਰ ਮਾਰਦੀ ਹਾਂ ਮੈਂ, ਗੈਸ ਤੇ ਨੀਰ ਮਾਰ ਕੇ ਫੇਰ ਉਹ ਕਰਾਂਗੇ ਆਪਾਂ ਕੰਮ ਸਟਾਰਟ। ਤੇ ਚਲੋ ਜੀ, ਫੇਰ ਮਿਲਦੇ ਹਾਂ। ਲਓ ਜੀ, ਆਪਣਾ ਤਿਆਰ ਆ ਜੀ ਸਾਰਾ ਕੰਮ ਤੇ ਆਟਾ ਵੀ ਆਪਾਂ ਗੁੰਨ ਰੱਖਿਆ ਤੇ ਬਸ ਹੁਣ ਮੱਠੀਆਂ ਵੇਲਦੇ ਆਂ। ਤੇ ਆਪਣੇ ਕੰਮ ਵਾਲੇ ਭਈਆ ਜੀ ਵੀ ਤਿਆਰ ਹੈ ਜੇ ਕਟेंगे, ਜੇ ਮੱਠੀਆਂ ਕੋ ਕਟਿੰਗ ਕरेंगे ਕਟਿੰਗ। ਤੇ ਇੱਥੇ ਆਪਾਂ ਕੱਟ ਕੱਟ ਕੇ ਇੱਥੇ ਧਰੀ ਜਾਵਾਂਗੇ ਚੁੰਨੀ ਤੇ। ਤੇ ਜਵਾਕ ਕਹਿੰਦੇ ਕੀੜੀਆਂ ਨਾ ਆ ਜਾਣ, ਮੈਂ ਕਿਹਾ ਜੇ ਵਹਿਮ ਆ ਤਾਂ ਚੋਕ ਲਾ ਲਓ। ਤੇ ਲਓ ਜੀ, ਜਸ਼ਨਾ, ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੱਠੀਆਂ ਵਾਲੀ।
ਮੱਠੀਆਂ ਵਾਲੀ ਸਤਿ ਸ਼੍ਰੀ ਅਕਾਲ।
ਆਹਾ, ਇਹ ਸੀ।
ਹਾਂ ਹਾਂ ਠੀਕ ਹੈ। ਤੇ ਮੈਂ ਵੇਲਦੀ ਆ, ਇਹ ਕੱਟੀ ਜਾਣਗੇ, ਜਸ਼ਨਾ ਪੇੜੇ ਕਰੀ ਜਾਊਗਾ। ਸਤਿ ਸ਼੍ਰੀ ਅਕਾਲ ਬੁਲਾਓ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖ।
ਕੀੜੀਆਂ ਚੋਕ ਲਾ ਲਓ ਫਿਰ ਚੁੰਨੀ ਦੇ ਆਸੇ ਪਾਸੇ ਜੇ ਤੁਹਾਨੂੰ ਆਏ ਆ ਤਾਂ। ਲਓ ਜੀ, ਅਸੀਂ ਕਰਦੇ ਹਾਂ ਕੰਮ ਸਟਾਰਟ, ਫੇਰ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ।
ਮੈਂ ਰੋਟੀਆਂ ਵਾਂਗੂ ਹੀ ਬੰਨੀ ਜਾਂਦੀ ਹਾਂ।
ਲਓ ਜੀ, ਆਪਾਂ ਲਾ ਕੇ ਮੱਠੀਆਂ ਬਣਾਉਣ। ਪ੍ਰੀਤ ਜੇਠੀ ਆ, ਪ੍ਰੀਤ ਉਂਗਲ ਕੋਲ ਆਓ ਤੱਤਾ ਤਾਂ ਤੇਲ ਚੀਚੀ ਡੁਬੋ ਦਿੰਦੇ ਚੀਚੀ।
ਚੀਚੀ ਹੋ ਗਈ ਲੈ।
ਬਸ ਮੈਂ ਵੀ ਜੇਠੀ ਆ ਤੇ ਮੈਂ ਵੀ ਚੀਚੀ ਡੁਬੋਣੀ, ਕਿਤੇ ਤੱਤਾ ਵੀ ਨਾ ਹੋਵੇ ਤੇਲ, ਚੀਚੀ ਲੜ ਜੇ। ਤੇ ਹੁਣ ਅਸੀਂ ਕਿੰਨੇ ਹੀ ਬੋਲੀ ਜਾਗੇ ਹਨਾ। ਤੇ ਹੁਣ ਤੇਲ ਨਹੀਂ ਮੱਚਦਾ ਆਪਣਾ, ਕਿਉਂਕਿ ਜਿਹੜਾ ਜੇਠਾ ਹੁੰਦਾ, ਕਹਿੰਦੇ ਹੁੰਦੇ ਉਹ ਜਦੋਂ ਬੋਲਦਾ ਨਾ, ਉਹ ਜਿਵੇਂ ਜਿਵੇਂ ਆਪਾਂ ਗੱਲਬਾਤ ਕਰਦੇ ਉਹਦੇ ਕਰਕੇ ਤੇਲ ਮੱਚੀ ਜਾਂਦਾ ਹੈ। ਤੇ ਲਾਗੇ ਜੀ ਆਪਾਂ ਬਣਾਉਣਾ ਮੱਠੀਆਂ ਤੇ ਗੁਲਗੁਲੇ ਹਜੇ ਠਹਿਰ ਕੇ ਬਣਾਵਾਂਗੇ, ਕਿਉਂਕਿ ਗੁਲਗੁਲਿਆਂ ਦਾ ਹਜੇ ਸਾਡੇ ਕੋਲ ਗੁੜ ਤਾਂ ਬਣਿਆ ਪਿਆ ਹੈਗਾ, ਘੁਲਿਆ ਪਿਆ, ਬਸ ਅਸੀਂ ਆਟਾ ਗੁੰਨਣਾ ਹੈ ਨਾ। ਉਹ ਤਾਂ ਤੁਹਾਨੂੰ ਪਤਾ ਆਟਾ ਗੁੰਨ ਸਾ ਗੁੰਨਣ ਸਾਰ ਬਸ ਨਾਲ ਦੀ ਨਾਲ ਹੀ ਬਣਾਈ ਚੱਲਾਂਗੇ। ਤੇ ਵਾਹਿਗੁਰੂ ਜੀ ਵਧੀਆ ਬਣ ਜਾਣ। ਤੇ
ਮੈਂ ਪਹਿਲੀ ਵਾਰ ਬਣਾਉਣੇ ਆਪਾਂ?
ਨਾ, ਇਹ ਤਾਂ ਬਣਾਉਂਗਾ ਸੀ ਮਾਮੀ ਨੂੰ ਪਹਿਲਾਂ। ਮਾਮੀ ਫਰਾਈ ਕਰੀ ਜਾਂਦੀ ਸੀ, ਮੈਂ ਤਾਂ ਕੱਟਣੀ ਸੀ।
ਤੇ ਆਪਣੇ ਘਰ ਦਾ ਪਹਿਲੀ ਵਾਰ ਬਣਦੀਆਂ?
ਨਾ, ਇਹ ਤਾਂ ਪ- ਪਹਿਲਾਂ ਵੀ ਬਣਾਉਂਦੇ ਰਹੇ ਆਪਾਂ। ਮੈਂ ਤੇ ਬੀਬੀ ਨੇ ਕਿਹੜਾ ਬਣਾਈਆਂ ਸੀ। ਆ ਹੁਣ ਭੁੱਲ ਗਏ, ਕਿਹੜਾ ਯਾਦ ਰਹਿੰਦਾ।
ਸਭ ਤੋਂ ਪਹਿਲਾਂ ਆ ਬਣਾਉਣੀ ਆ ਨਹੀਂ।
ਤੇ ਇੱਕ ਹੋਰ ਚੀਜ਼ ਦਿਖਾਉਣੀ ਆ ਤੁਹਾਨੂੰ ਮੈਂ। ਲੈ ਵੀ ਨਾਲੇ ਤਾਂ ਗੋਲ ਮੱਠੀਆਂ ਕੱਟੀਆਂ ਸੀ, ਨਾਲੇ ਚੌਰਸ ਕੱਟੀਆਂ। ਤੇ ਲੈ ਆ ਆਰ
ਅਰੇ ਮੰਮੀ, ਫਟ ਮੈਂ ਆਵੇ।
ਆਰ ਬਣਾ ਰੱਖ ਲੈ, ਆਰ ਕੱਟ ਕੇ ਮੈਨੂੰ ਫਰਾਈ ਕਰਕੇ ਖਾਣਗੇ ਇਹ। ਇੱਕ ਆਰ ਹੈ, ਇੱਕ ਪ੍ਰੀਤ ਹੈ।
ਪੀ ਇੱਕ ਆਰ ਦੋ ਵਾਰ ਬਣਾਇਆ ਮੈਂ।
ਦੋ ਆਰ ਹੈ ਤੇ ਇੱਕ
ਓਏ ਮੈਂ ਟੁੱਟ ਗਿਆ ਵੀ।
ਬਸ।
ਆਪਦੇ ਜਿਹੜੇ ਅੱਖਰਾਂ ਦੇ ਪਹਿਲੇ ਸੈਂਟੈਂਸ ਉਹ ਵੀ ਕੱਟੀ ਬੈਠੀ ਹੈ, ਕੀ ਕਰੂਗਾ ਕੋਈ?
ਆ ਸੀ ਪੀ, ਪੀ ਫੋਰ ਪਰਵਿੰਦਰ।
ਪ੍ਰੀਤ ਬਣਾ ਰੱਖਿਆ ਜੀ, ਦੋ ਵਾਰੀ ਆਰ ਬਣਾ ਰੱਖਿਆ ਮੱਠੀ ਦਾ।
ਆਰ ਨਹੀਂ ਬਣ ਗਿਆ ਤਾਂ ਬੰਦਾ ਬਣ ਗਿਆ।
ਤੇ ਲਓ ਜੀ, ਬਸ ਹੋ ਜਾਂਦਾ ਤੇਲ ਆਪਣਾ ਫਰਾਈ। ਤਿੰਨ ਮੈਂ ਭਰਾਂਦੀਆਂ ਬਣਾਈਆਂ, ਚੌਰਸ ਤੇ ਗੋਲ।
ਗੋਲ ਤੇ ਇੱਕ ਨੇਮ ਲੈਟਰ।
ਨੇਮ ਦੇ ਆਪਣੇ ਪਹਿਲੇ ਸੈਂਟੈਂਸ
ਲੈਟਰ।
ਲੈਟਰ। ਤੇ ਚਲੋ ਜੀ, ਬਣਾ ਲਈਏ ਆਪਾਂ। ਐ ਅੱਜ ਬਈ ਕਮੈਂਟ ਆਫ ਹੋ ਜਾਣਗੇ, ਤੁਸੀਂ ਆਪਦਾ ਪਾਸੇ ਹੀ ਰਿਓ ਹਨਾ, ਫਿਰ ਮੁੜ ਕੇ ਕਮੈਂਟ ਨਹੀਂ ਆਉਂਦੇ। ਦੋ ਦਿਨ ਹੋ ਗਏ ਲੈ ਵੀਡੀਓ ਤੇ ਕਮੈਂਟ ਆਫ ਹੋ ਜਾਣ। ਤਿੰਨ ਮਿੰਟ ਦੀ ਤਾਂ ਨਹੀਂ ਬਣੀ ਜਸ਼ਨ ਹਜੇ?
ਹੋ ਗਈ।
ਕਮੈਂਟ ਆਫ ਹੋ ਜਾਣ। ਹੋ ਗਈ ਸੀ। ਲਓ ਜੀ,
ਮੰਮੀ।
ਆਪਾਂ ਇੱਕ ਵਾਰੀ ਇੱਕ ਪਾ ਕੇ ਦੇਖਦੇ ਹਾਂ ਮੱਠੀ। ਲਓ ਜੀ, ਹੁਣ ਆਪਾਂ ਬਣਾਉਣੇ ਆ ਮੱਠੀਆਂ। ਬਾਲ ਬੂਲ ਤਾਂ ਨਹੀਂ ਲੱਗਿਆ ਪਤਾ ਹੱਥਾਂ ਤੇ, ਧਿਆਨ ਨਾਲ, ਠੀਕ ਹੈ। ਆਪਾਂ ਹਿਸਾਬ ਦਾ ਤੇਲ ਪਾਇਆ ਤੇ ਬਾਕੀ ਤੁਸੀਂ ਆਖੋ ਵੀ ਵਾਲ ਕਿਵੇਂ ਕਰ ਰੱਖੇ ਨੇ ਜਸ਼ਨ ਦੇ ਨਾਲੇ ਆਪਦੇ। ਤੇ ਅਸੀਂ ਲਾਇਆ ਜੀ ਅੱਠ ਵਜੇ ਦਾ ਤੇਲ ਵਾਲਾਂ ਤੇ। ਬਸ ਹੋਰ ਨਹੀਂ ਪਾਉਣੀ, ਹੋਰ ਨਹੀਂ ਪਾਉਣੀ। ਅੱਠ ਵਜੇ ਦਾ ਅਸੀਂ ਸਰੋਂ ਦਾ ਤੇਲ ਲਾਇਆ ਵਾਲਾਂ ਤੇ। ਤੇ ਕਿਉਂਕਿ ਤੇਲ ਅਸੀਂ ਕਿਉਂ ਲਾਇਆ, ਅਸੀਂ ਮਤਲਬ ਕਹਿੰਦੇ ਵਾਲ ਵਧੀਆ ਹੋ ਜਾਂਦੇ ਆ ਤੇਲ ਲਾਏ ਤੋਂ। ਸਰੋਂ ਦਾ ਤੇਲ ਲਾਇਆ ਦੋਨਾਂ ਨੇ ਮਾਵਾਂ ਧੀਆਂ ਨੇ। ਤੇ ਬਸ ਅਸੀਂ ਮੱਠੀਆਂ ਬਣਾ ਕੇ ਰਸੋਈ 'ਚ, ਹਾਂ, ਰਸੋਈ 'ਚ ਪੋਚਾ ਲਾ ਕੇ ਤੇ ਇਹ ਤੋਂ ਬਾਅਦ ਅਸੀਂ ਨਹਾਉਣਾ ਹੈਗਾ ਸਿਰ, ਸਿਰ ਨਹਾ ਲਾਂਗੇ ਫਿਰ ਅਸੀਂ।
ਮੰਮੀ, ਆ ਬਣ ਗਈ।
ਗੁਲਗੁਲੇ ਬਣਾ ਕੇ ਫਿਰ ਅਸੀਂ ਸਿਰ ਨਹਾ ਲਾਂਗੇ, ਆਪਦਾ ਵਾਲ ਧੋ ਲਾਂਗੇ।
ਟਾਈਮ ਤਾਂ ਬਹੁਤ ਪਿਆ ਹੈ।
ਹੂੰ
ਅਸ ਮੌਸਮ ਵੀ ਬਹੁਤ ਵਧੀਆ, ਠੰਡਾ ਠੰਡਾ।
ਅਸੀਂ ਵਾਲੇ ਫਰਾਈ ਨਹੀਂ ਕਰਦੇ, ਬਲੈਕ ਨਹੀਂ ਵਾਲੀਆਂ ਕਰਦੇ, ਹਿਸਾਬ ਜਿਹੇ ਦੀਆਂ ਕਰਾਂਗੇ। ਤੇ ਆਪਾਂ ਤਾਂ ਵਾਹਿਗੁਰੂ ਮੂਹਰੇ ਇਹੀ ਅਰਦਾਸ ਕਰਦੇ ਹਾਂ ਹਨਾ, ਵੀ ਵਾਹਿਗੁਰੂ ਸੁੱਖ ਦੀ, ਮਤਲਬ ਸੁੱਖ ਦੀ ਖੁਸ਼ੀਆਂ ਹੀ ਰਹਿਣ ਹਮੇਸ਼ਾ ਹਨਾ, ਵੀ ਕੋਈ ਵੀ ਦੁੱਖ ਨਾ ਹੋਵੇ। ਮੈਂ ਕਹਿੰਦੀ ਦੁਨੀਆ ਤੇ ਵੀ ਇਕੱਲੇ ਆਏ ਨਹੀਂ ਆਦੀ ਵੀ ਅਸੀਂ ਸੁਖੀ ਰਹੀਏ ਹਨਾ, ਤੇ ਵੀ ਸਾਰੀ ਦੁਨੀਆ ਦੁਖੀ ਹੋਵੇ।
ਇਹ ਮੱਚ ਜੂਗੀ।
ਹਜੇ ਹਜੇ ਨਾ ਪਾਈ ਜਸ਼ਨ, ਇਕੱਠੇ ਪਾਵਾਂਗੇ। ਵੀ ਸਾਰੀਆਂ ਦੁਨੀਆ ਆਪਾਂ ਨੂੰ, ਆਪਾਂ ਤਾਂ ਐਂ ਆਂਦੇ ਵੀ ਖੁਸ਼ ਰਵੇ ਦੁਨੀਆ ਹਨਾ।
ਧਿਆਨ ਨਾਲ।
ਆਦੀ ਉੱਤੇ ਛਿੱਟਾ ਨਾ ਪਾ ਦੀ, ਐਂ ਨਹੀਂ ਛਿੱਟਦੇ ਹੁੰਦੇ, ਐਂ ਨਾਲ ਦੀਆਂ ਲੋਚਕਦੇ ਨੇ। ਲਓ ਜੀ, ਹੁਣ ਬਣਾ ਲੈਣੇ ਆਪਾਂ ਦਸ ਮਿੰਟਾਂ 'ਚ ਤੇ ਫਿਰ ਆਪਣਾ ਗੁਲਗੁਲਿਆਂ ਦਾ ਪ੍ਰੋਸੈਸ ਕਰਾਂਗੇ ਇਹ ਤੋਂ ਬਾਅਦ। ਇਸ ਤਰ੍ਹਾਂ ਐਂ ਬਣਾਉਣਾ ਜੀ, ਇਹੋ ਜਿਹਾ ਕਲਰ ਬਣਾਇਆ, ਕਿਉਂਕਿ ਜ਼ਿਆਦਾ ਅਸੀਂ ਬਲੈਕ ਵੀ ਨਹੀਂ ਸੋਹਣੀਆਂ ਲੱਗਦੀਆਂ ਹਨਾ, ਖਾਣ 'ਚ ਵੀ ਥੋੜ੍ਹਾ ਜਿਹਾ ਰੰਗ ਐਂ ਜੇ ਹੋਵੇ ਵੀ ਜੀ ਜਾ ਕਰੇ ਖਾਣ ਨੂੰ ਹਨਾ, ਵੀ ਖਾ ਲਈਏ ਚੀਜ਼। ਤੇ ਕੈਮਰਾਮੈਨ ਆਪਣਾ ਬਸ ਇੰਨਾ ਕਰਦਾ, ਐ ਨਹੀਂ ਆਦਾ। ਹਾਂ ਮੰਮੀ, ਐਂ ਕਰਨਾ ਹੁੰਦਾ, ਹੱਸਾਂਗੇ ਜ਼ਰੂਰ ਹਨਾ ਵੀ ਪ੍ਰੀਤ ਨੂੰ ਆਹ ਗੱਲ ਕਹੀ ਤੀ ਹਨਾ। ਪ੍ਰੀਤ ਵਧੀਆ ਬੋਲਿਆ ਕਰ ਪੁੱਤ ਖੁੱਲ ਕੇ, ਐਂ ਵਧੀਆ ਐਕਟਿਵ ਰਿਹਾ ਕਰ। ਆਪਾਂ ਨੂੰ ਕਿਹੜਾ ਕਿਸੇ ਚੀਜ਼ ਦੀ ਟੈਨਸ਼ਨ ਹੈ? ਕੋਈ ਟੈਨਸ਼ਨ ਨਹੀਂ ਲੈਣੀ। ਜੇ ਵਾਹਿਗੁਰੂ ਨੇ ਚੁੰਝ ਦਿੱਤੀ ਹੈ, ਚੋਗ ਵੀ ਜ਼ਰੂਰ ਦੇਊਗਾ। ਨਾ ਲੜੋ, ਟੈਨਸ਼ਨ ਨਹੀਂ ਲੈਣੀ। ਜਦੋਂ ਮੈਂ ਬੈਠੀ ਹਾਂ ਕਿਵੇਂ ਮਰਜ਼ੀ ਕਰਾਂ, ਸੋ ਉਦੋਂ ਤਾਂ ਕਿਸੇ ਚੀਜ਼ ਬਿਨਾਂ ਰਹਿਣ ਨਹੀਂ ਦਿੰਦੀ, ਠੀਕ ਹੈ? Don't worry. Smell ਤਾਂ ਨਾ ਸੱਚੀ ਤੁਹਾਨੂੰ ਵੀਡੀਓ 'ਚ ਨਹੀਂ ਪਤਾ ਲੱਗਦਾ ਹੋਣਾ, ਸਮੈਲ ਆਏ ਆ ਰਹੀ ਜਿੱਦਾਂ ਬਿਸਕੁਟ ਬਣ ਰਹੇ ਆ। ਆਉਂਦੀ ਨਾ ਪ੍ਰੀਤ ਸਮੈਲ?
ਹੂੰ।
ਆ ਵੇ, ਹੂੰ, ਜਮਾ ਹੀ ਨਹੀਂ ਬੋਲਣਾ ਖੁੱਲ ਕੇ ਤਾਂ। ਹੂੰ
ਪ੍ਰੀਤ,
ਹੁਣ ਆਪਾਂ ਕਿਹੜਾ ਗੋਲ ਹੀ ਬਣਾ ਲਈ। ਟੀਵੀ ਬੰਦ ਆ, ਟੀਵੀ ਤਾਂ ਨਹੀਂ ਚੱਲੀ ਜਾਂਦਾ ਪੁੱਤ?
ਬੰਦ ਆ ਮੈਂ।
ਬੇਫਾਲਤੂ ਐਵੇਂ ਬਿੱਲ ਆਊਗਾ। ਆ ਜਾਓ ਜੀ ਸਾਰੇ ਭੈਣ ਭਰਾ, YouTube family, ਖਾ ਲਓ ਜੀ ਮੱਠੀਆਂ।
ਮੈਂ ਪੀ ਵੀ ਡਾਲ ਦੇ।
ਸਕੂਲ ਵੀ ਲੈ ਜਾਇਆ ਕਰਨਗੇ। ਚਲੋ
ਹਜੇ ਨਾ ਮੈਂ ਆਰ ਪੀ ਆਰ ਨਾ ਰਾਈ।
ਹਜੇ ਨਹੀਂ ਮਿਲਦੀ, ਉਹ ਤੁਹਾਨੂੰ ਸਪੈਸ਼ਲ ਦਿਖਾ ਕੇ ਪਾਵਾਂਗੇ। ਸਕੂਲ ਲੈ ਜਾਇਆ ਕਰਨਗੇ, ਜਸ਼ਨ ਆਪਦੀ ਮੈਡਮ ਵਾਸਤੇ ਲੈ ਜਾਇਆ ਕਰੂਗਾ। ਕਿਉਂਕਿ ਇਹਨਾਂ ਦੀ ਮੈਡਮ ਦੀ ਮੈਂ ਇੱਕ ਗੱਲ ਦੱਸਣਾ ਚਾਹੁੰਦੀ ਹਾਂ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਸਾਡੇ ਪਿੰਡ ਦੀ ਤਾਂ ਦੋਧੀ ਆ ਉਹ, ਠੀਕ ਹੈ, ਵੀ ਮਤਲਬ ਜਮੇ ਹੀ ਹਨਾ ਬੰਦੇ ਨੂੰ ਆਏ ਨਹੀਂ ਹੈਗਾ ਉਹਨੂੰ ਵਿਚਾਰੀ ਨੂੰ ਵੀ ਮੈਂ ਜਾਂ ਟੀਚਰ ਆ ਹਨਾ, ਵੀ ਮੈਂ ਬੱਚਿਆਂ ਦਾ, ਮੈਂ ਕਹਿੰਦੀ ਹਾਂ ਵੀ ਮੇਰੇ ਨਾਲ ਵੀ ਜ਼ਿਆਦਾ ਕਰਦੀ ਆ ਉਹ ਜਸ਼ਨ ਦਾ, ਤੇ ਬਹੁਤ ਨਾਈਸ ਹੈ ਹਨਾ। ਜੇ ਕੁਛ ਵੀ ਚੀਜ਼ ਮਤਲਬ ਇੱਕ ਤਾਂ ਐ ਰਹਿਣਾ ਆਪਾਂ ਕੋ ਖਾਈਏ, ਮੈਂ ਆਪਦੇ ਮੈਂ ਭੇਜਦੀਆਂ ਸੇਵੀਆਂ ਤੇ ਜਸ਼ਨ ਨੇ ਪੁੱਛ ਲਿਆ ਵੀ ਮੈਡਮ ਤੁਸੀਂ ਖਾਣੀਆਂ, ਵੀ ਐ ਚੀਜ਼ ਖਾ ਲੈਂਦੀ ਉਹ, ਮੈਂ ਅਲਕਤ ਸੂਬ ਨਹੀਂ ਮੰਨਦੀ ਜਮਾ ਵੀ। ਤੇ ਨਹੀਂ ਆਪਾਂ ਕਹਿ ਦਿੰਦੇ ਹਨਾ ਵੀ ਜੂਠੀ ਨਾ ਹੋਵੇ ਬੱਚੇ ਦੀ ਜਾਂ ਘਰੋਂ ਕਿਵੇਂ ਜੂਠੀ ਨਾ ਭੇਜੀ ਹੋਵੇ, ਤੇ ਇਹ ਚੀਜ਼ ਦਾ ਮੈਂ ਫੁੱਲ ਖਿਆਲ ਕਰਦੀ ਹੁੰਦੀ ਆ ਵੀ ਸਕੂਲ ਮੈਂ ਕਦੇ ਵੀ ਜੂਠੀ ਚੀਜ਼ ਨਹੀਂ ਭੇਜਦੀ ਹੁੰਦੀ। ਫਰੈਸ਼ ਜਿਹੜੀ ਸੁੱਚੀ ਸੁੱਚੇ ਭਾਂਡੇ 'ਚ ਕੱਢੀ ਹੁੰਦੀ ਉਹ ਚੀਜ਼ ਭੇਜਦੀ ਹੁੰਦੀ ਆ ਸਕੂਲ, ਕਿਉਂਕਿ ਐਂ ਵੀ ਮੈਡਮਾਂ ਮੰਗ ਲੈਂਦੀਆਂ ਕਈ ਵਾਰੀ ਹਨਾ, ਜਾਂ ਜਸ਼ਨ ਨੂੰ ਆਦਤ ਸ਼ੇਅਰ ਕਰਕੇ ਚੀਜ਼ ਖਾਣ ਦੀ, ਤੇ ਵਿਚਾਰੀ ਖਾ ਲੈਂਦੀ, ਬਹੁਤ ਵਧੀਆ ਹੈ ਨਾ। ਮੈਂ ਤਾਂ ਉਹਦੇ ਵਾਸਤੇ ਨਾ ਸਵੇਰ ਦਾ ਟਾਈਮ ਆ, ਰੋਟੀ ਖਾਧੀ ਆ ਹਜੇ, ਮੈਂ ਤਾਂ ਐਂ ਕਹਿੰਦੀ ਉਹਨੂੰ ਇੰਨਾ ਕੁ ਸੋਹਣਾ ਹਮਸਫਰ ਮਿਲੇ ਵੀ ਫੌਜੀ ਮਿਲ ਜੇ, ਮੈਂ ਤਾਂ ਕਹਿੰਦੀ ਹਾਂ ਮੌਜਾਂ ਮਾਰੇ ਆਪਦੇ ਘਰੇ ਵਧੀਆ ਵਿਚਾਰੀ।
ਮੰਮੀ, ਮੇਰਾ ਵੀ ਜੇ ਜੇ ਪੀ ਜੇ ਆਰ ਨਾ ਲਾਸਟ ਨੂੰ ਕੱਢੀ।
ਠੀਕ ਹੈ, ਠੀਕ ਹੈ। ਤੇ ਕੱਪੜੇ ਪਾਉਣ ਵਾਲੇ ਜੀ ਤਾਰ ਤੇ ਹਨਾ, ਕੇਰਾਂ ਤਾਂ ਅਸੀਂ ਬੱਠਲ ਚਲਾ ਕੇ ਰੱਖਤੇ ਸੀ, ਬਾਰਿਸ਼ ਰੁਕੀ ਹੈ, ਦਿਖਾ ਦੇ ਪੁੱਤ। ਹੁਣ ਬਾਰਿਸ਼ ਰੁਕ ਗਈ ਤੇ ਚੌਂਤਰਾ ਹੋਇਆ ਪਿਆ ਫਰਸ਼ ਗਿੱਲੀ ਗਿੱਲੀ। ਜਸ਼ਨ ਕਹਿੰਦਾ ਮੇਰੇ ਵਾਲੀਆਂ ਦੇ ਉੱਤੇ ਹੀ ਨਾ ਰੱਖ।
ਲਓ ਜੀ, ਬਸ ਹੌਲੀ ਹੌਲੀ ਬਣ ਜਾਣਗੀਆਂ ਹਨਾ, ਇਦਾਂ ਬਣੀਆਂ ਵੀ ਐਵੇਂ ਮੈਂ ਤਾਂ ਐ ਬਣਾਈਆਂ, ਦੁੱਧ ਵਗੈਰਾ, ਦੁੱਧ ਪਾ ਕੇ, ਮਿੱਠਾ ਸੋਡਾ ਪਾ ਕੇ ਤੇ ਸੌਂਫ ਪਾ ਕੇ। ਖਾਣ 'ਚ ਦੇਖੋ ਕਿਵੇਂ ਦੀਆਂ ਬਣਨਗੀਆਂ। ਮਿੱਠਾ ਬਹੁਤ ਵਧੀਆ, ਮੈਂ ਖਾ ਕੇ ਦੇਖਿਆ ਸੀ, ਆਟਾ ਚੈੱਕ ਕਰਿਆ ਸੀਗਾ ਮੈਂ। ਲਓ ਜੀ, ਹੁਣ ਆ ਬਣਾਏ ਪ੍ਰੀਤ ਨੇ ਆਰ ਆਰ ਪ੍ਰੀ ਪੀ।
ਪ੍ਰੀ।
ਹੁਣ ਇਹ ਬਣਾਉਣੇ ਆ ਪ੍ਰੀ ਪ੍ਰੀ ਬਣਾਉਣੇ ਆ। ਬੰਦੇ ਦਾ ਕੱਦ ਵਾਲਾ ਕਰਤਾ ਵਿਚਾਰੇ ਦਾ, ਹੱਦ ਵੱਧ ਲੈ ਪਤਲਾ ਵਾਲਾ ਕਰਤਾ ਉਹਨੂੰ, ਰੋਟੀ ਤਾਂ ਖਵਾਉਣੀ ਸੀ ਰੱਜ ਕੇ।
ਮੈਂ ਥੋੜਾ ਪਤਲਾ ਕਰਤਾ ਵਾਲਾ। ਧਿਆਨ ਸੇ ਮੰਮੀ, ਧਿਆਨ ਸੇ।
ਕਮਜ਼ੋਰੀ ਆ ਗਈ ਵਿਚਾਰੇ ਦੇ ਨੂੰ,
ਹੱਸਣਾ ਨਹੀਂ ਆਉਂਦਾ।
ਵੀਕਨੈਸ ਆ ਗਈ। ਦਵਾਈ ਤਾਂ ਦਵਾ ਕੇ ਲਿਆ ਮੈਨੂੰ ਉਹਦੇ ਵਾਲੀ, ਕੋਈ ਭੁੱਖ ਲੱਗਣ ਵਾਲੀ।
ਉਹਨੇ ਚਦਾਏ ਆਪਾਂ ਖਾਈ ਜਾਵਾਂਗੇ ਆਪ।
ਦਿਖਾਵਾਂਗੇ ਤੁਹਾਨੂੰ ਇੱਕ ਮਿੰਟ,
ਜਿੱਸੂ, ਤੇਰਾ ਆਰ ਕਿੱਧਰ ਗਿਆ?
ਉਹਨੇ ਚ ਕਿਹੜਾ?
ਤੇਰੀ ਤੂੰ ਆਰ ਬਣਾਈ।
ਇਹਦਾ ਵੀ ਵਿੱਚ ਹੀ ਫਿਰਦਾ ਆਰ, ਇਹ ਵੀ ਦਿਖਾਵਾਂਗੇ।
ਹਾਏ, ਮੇਰਾ ਜੂੜਾ ਖੁੱਲ ਗਿਆ।
ਨਾ ਬਣਾ ਦੀ ਸੋਹਣਾ
ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ
ਲਓ ਜੀ,
ਵਾਹ, ਲੱਤਾਂ।
ਗਏ। ਥੋੜਾ ਜਿਹਾ ਸਾਈਡ ਤੋਂ ਇਹਨਾਂ ਨੇ ਫਿਰ ਬੜਾ ਸੋਹਣਾ ਲੱਗਦਾ।
ਆ ਵਿਚਾਰੇ ਦੀਆਂ ਲੱਤਾਂ ਜੁੜ ਗਈਆਂ, ਇਹਨੂੰ ਐ ਨਹੀਂ ਵੀ ਦੂਰ ਦੂਰ ਕਰ ਲਾਂ। ਲੈ ਲਓ ਜੀ, ਆਪਾਂ ਬਣਾਉਣੇ ਆ ਸਬਜ਼ੀ। ਸਬਜ਼ੀ ਕਾਹਦੀ ਬਣਾਉਣੇ ਆ? ਆਪਾਂ ਬਣਾਉਣੇ ਆ ਸ਼ਹਿ ਭਾਜੀ। ਸਾਡੇ ਕੋਲੇ ਸਬਜ਼ੀ ਹੈ ਨਹੀਂ ਸੀ ਕਾਸੇ ਦੀ, ਕਿਉਂਕਿ ਜੇ ਮੈਂ ਗੰਢੇ ਬਣਾਉਣ ਸਵੇਰੇ ਦਾ ਗੰਢੇ ਤੁਹਾਨੂੰ ਦੱਸਿਆ ਸੀ ਮੈਂ ਬਣਾਈ ਸੀ ਸਬਜ਼ੀ ਸੁੱਕੀ, ਤੇ ਸਵੇਰੇ ਇਸ ਕਰਕੇ ਅਸੀਂ ਗੰਢਿਆਂ ਦੀ ਬਣਾ ਲਈ, ਕਿਉਂਕਿ ਜਸ਼ਨ ਦਲੇ ਛੋਲਿਆਂ ਦੀ ਰਾਤ ਵਾਲੀ ਦਾਲ ਪਈ ਸੀ ਹਨਾ, ਆਏ ਸੀ ਵੀ ਜਵਾਕ ਖਾ ਲੂਗੀ ਰੋਟੀ ਜਵਾਕੜੀ। ਜੇ ਹੁਣ ਵੀ ਮੈਂ ਗੰਢੇ ਬਣਾਉਣੀ ਆ, ਫਿਰ ਜਸ਼ਨੇ ਕੋਲੇ ਖਾਣ ਵਾਸਤੇ ਕੋਈ ਚੀਜ਼ ਹੈ ਨਹੀਂ ਹੈ ਨਾ।
ਬਣਾ ਲੈਂਦੀ।
ਨਹੀਂ ਪਤਾ, ਕੋਈ ਨਹੀਂ, ਪਰੌਂਠੇ ਨਾਲ ਤੇਰੇ ਫਿਰ ਟੱਟੀ ਨਿਕਲਿਆ ਨਹੀਂ ਹੋਣੀ।
ਬਣਾ ਲੈਂਦੀ, ਮੈਂ ਖਾ ਲੈਂਦੀ ਅੰਮੀ।
ਗੰਢਿਆਂ ਦੀ ਕਿੱਥੋਂ ਖਾ ਲੈਣਾ ਤੂੰ? ਖਾਂਦਾ ਤਾਂ ਨਹੀਂ ਸੱਚੀ।
ਖਾ ਲੈਂਦੀ ਮੈਂ ਅੰਮੀ, ਸੱਚੀ।
ਚੱਲ ਅੱਗੇ ਤੋਂ ਬਣਾ ਲਿਆ ਕਰਾਂਗੇ।
ਜਿਵੇਂ ਤੋਰਿਆ ਦੀ ਖਾਣ ਲੱਗ ਗਈ, ਉਵੇਂ ਹੀ ਖਾਣ ਲੱਗ ਜੂ।
ਤੇ ਫਿਰ ਅਸੀਂ ਮੈਂ ਕਿਹਾ ਚੱਲ ਨਵੀਂ ਜੀ ਬਣਾਉਣੀ ਆ ਸਬਜ਼ੀ, ਅੱਜ ਆਪਾਂ ਬਣਾਉਣੇ ਸ਼ਹਿ ਭਾਜੀ। ਤੇ ਆਪਾਂ ਇਹਦੇ ਵਿੱਚ ਕੀ ਕੀ ਸਮਾਨ ਪਾਇਆ? ਦਸ ਰੁਪਈਆਂ ਦਾ ਆਹ ਪੈਕਟ ਲਿਆਂਦਾ ਕਿ ਪੰਜ ਦਾ?
ਦੱਸਦਾ ਹੈ।
ਹਾਂ, ਦਸ ਦਾ ਆਹ ਹੋ ਗਿਆ, ਮਾੜਾ ਜਿਹਾ ਹੀ ਹੈ ਇਹ ਤਾਂ।
ਮਾੜਾ ਜਿਹਾ ਆਉਂਦਾ ਇਹਦੇ ਵਿੱਚੋਂ।
ਤੇ ਇੱਕ ਹਰੀ ਮਿਰਚ, ਤਿੰਨ ਗੰਢੇ ਤੇ ਅੱਧਾ ਟਮਾਟਰ, ਅੱਧਾ ਜਸ਼ਨੇ ਨੇ ਖਾ ਲਿਆ। ਤੇ ਇੰਨਾ ਸਮਾਨ ਆਪਾਂ ਪਾਉਣੇ ਆ, ਤੇ ਬਾਕੀ ਆਪਣਾ ਜੀਰਾ ਫਰਾਈ ਹੋ ਗਿਆ ਹਨਾ। ਤੇ ਹੁਣ ਆਪਾਂ ਪਾਉਣੇ ਆ ਇਹ 'ਚ ਆਪਣਾ ਸਮਾਨ ਜਿਹੜਾ ਚੀਰਿਆ ਹੋਇਆ।
ਲਓ ਚੱਲ ਮੈਂ ਕਿਹਾ ਨਾਲੇ ਤਾਂ ਨਵੀਂ ਕੋਈ ਸਬਜ਼ੀ ਹੋ ਜੂਗੀ ਹਨਾ, ਤੇ ਨਾਲੇ ਚਲੋ ਦੋਨੇ ਖਾ ਲੈਣਗੇ ਰੱਜ ਕੇ ਰੋਟੀ। ਤੇ ਇੱਧਰ ਆਪਾਂ ਧਰ ਰੱਖਿਆ ਜੀ ਦੁੱਧ ਗਰਮ, ਤੇ ਇਹਦੇ 'ਚ ਆਪਾਂ ਸੇਵੀਆਂ ਬਣਾਉਣੇ, ਕਿਉਂਕਿ ਚਾਹ ਚੂਹ ਵਾਸਤੇ ਦੁੱਧ ਮੈਂ ਰੱਖਤਾ। ਤੇ ਹਜੇ ਸਾਡਾ ਨਾ ਮਤਲਬ ਕੱਲ੍ਹ ਆਟਾ ਪਿਆ ਸੀ, ਆਟਾ ਪਾਉਣ ਵਾਲਾ ਪਿਆ ਹੈਗਾ ਜਾਂ ਉਹਦੇ ਵਿੱਚ ਟੈਂਕੀ 'ਚ, ਤੇ ਚੱਲ ਪਾ ਦੂੰਗੇ ਹਨਾ, ਕੱਲ੍ਹ ਨੂੰ ਪਾਉਂਗੇ ਅੱਜ, ਕਿਉਂਕਿ ਸਾਰਾ ਦਿਨ ਅਸੀਂ ਮਤਲਬ ਇੱਧਰ ਰਸੋਈ 'ਚ ਹੀ ਲੱਗੇ ਰਹੇ, ਕੁਛ ਫਿਰ ਮੀਂਹ ਨੇ ਇੰਨਾ ਕੁ ਜ਼ਿਆਦਾ ਖਰਾਬ ਕਰ ਰੱਖਿਆ ਕੰਮ ਹਨਾ, ਤੇ ਉਹ ਹੋਇਆ ਪਿਆ ਕੱਚਰ ਘਾਣ ਜਿਹਾ ਕਰ ਰੱਖਿਆ ਰੱਬ ਨੇ, ਤੇ ਗਰਮੈਸ਼ ਹੋ ਜਾਂਦੀ ਹੈ ਨਾ, ਮੀਂਹ ਆ ਜਾਂਦਾ ਫਿਰ ਗਰਮੀ ਹੋ ਜਾਂਦੀ ਹੈ। ਤੇ ਬਾਕੀ ਜੀ ਹਨਾ ਤੁਸੀਂ ਕਹੋਗੇ ਵੀ ਗੁਲਗੁਲਿਆਂ ਦੀ ਵੀਡੀਓ ਸ਼ੇਅਰ ਨਹੀਂ ਕੀਤੀ, ਗੁਲਗੁਲੇ ਪਏ ਨੇ ਪ੍ਰੀਤ ਨੇ ਬਣਾਏ ਸੀ ਜੀ ਸਾਰੇ, ਤੇ ਪ੍ਰੀਤ ਨੇ ਆਪਦੇ ਹੱਥ ਲਵੇੜ ਲਏ, ਆਟਾ ਵੀ ਪ੍ਰੀਤ ਨੇ ਗੁੰਨਿਆ, ਤੇ ਇਹ ਤੋਂ ਬਾਅਦ ਗੁਲਗੁਲੇ ਵੀ ਪ੍ਰੀਤ ਨੇ ਇਹਦੇ ਵਿੱਚ ਫਰਾਈ ਕਰੇ।
ਤੇ ਹੁਣ
ਜੇ ਮੈਂ ਪ੍ਰੀਤ ਦੀ ਵੀਡੀਓ ਬਣਾਉਂਦੀ ਸੀ ਤੇ ਤਾਂ ਕਰਕੇ ਫਿਰ ਨਾ ਕਮੈਂਟ ਆਫ ਹੋ ਜਾਂਦੇ, ਫਿਰ ਮੈਂ
ਤੇ ਹੁਣ ਦਿਖਾਈ ਐ ਸੀ, ਹੁਣ ਦਿਖਾਇਆ।
ਕੋਈ ਨਹੀਂ ਦਿਖਾਵਾਂਗੇ ਆਪਾਂ ਇੱਕ ਮਿੰਟ। ਤੇ ਅਸੀਂ ਉਹਨਾਂ ਨੇ ਹਜੇ ਸਾਂਭਾ ਸੰਭਾਈ ਵੀ ਕਰਨੀ ਹੈ। ਸਾਂਭਾ ਸੰਭਾਈ ਅਸੀਂ ਸਟੀਲ ਵਾਲੀ ਮਤਲਬ ਉਹ ਬਾਲਟੀ ਮਾਂਜਣੀ ਆ ਮੈਂ, ਸਟੀਲ ਵਾਲੀ ਬਾਲਟੀ ਮਾਂਜ ਕੇ ਤੇ ਫਿਰ ਆਪਾਂ ਉਹਦੇ ਵਿੱਚ ਸਾਰਾ ਆਪਦਾ ਸਮਾਨ ਉਹ ਕਰ ਦਾਂਗੇ। ਫਿਰ ਮੈਨੂੰ ਪਤਾ ਸੀ, ਮੈਂ ਕਿਹਾ ਨਾ ਦੋ ਦਿਨ ਹੋ ਗਏ ਜੀ ਕਮੈਂਟ ਆਫ ਹੁੰਦਿਆਂ ਨੂੰ, ਫਿਰ ਐਂ ਹੁਣ ਰੋਜ਼ ਵੀ ਐਂ ਜਿਹਾ ਲੱਗਦਾ ਨਾ ਸੁੰਨਾ ਸੁੰਨਾ ਜਿਹਾ ਲੱਗਿਆ ਪਿਆ ਚੈਨਲ ਹਨਾ, ਜਦੋਂ ਤੁਹਾਡੇ ਕਮੈਂਟਾਂ ਦੇ ਕੋਈ ਰਿਪਲਾਈ ਨਹੀਂ ਆਉਂਦੇ, ਰਿਪਲਾਈ ਕਿੱਥੋਂ ਕਰੋ ਤੁਸੀਂ ਹਨਾ, ਜਦੋਂ ਵੀ YouTube comment off ਕਰ ਦਿੰਦੀ, ਬੱਚੇ ਜ਼ਿਆਦਾ ਆਉਂਦੇ ਵੀਡੀਓ 'ਚ, ਤੇ ਤਾਂ ਕਰਕੇ ਤੇ ਅੱਜ ਫਿਰ ਮੈਂ ਥੋੜ੍ਹਾ ਜਿਹਾ ਘੱਟ ਲਿਆ ਬੱਚਿਆਂ ਨੂੰ ਹਨਾ, ਚਲੋ ਕਮੈਂਟ ਆਉਣ ਰਹਿਣਗੇ ਤਾਂ ਆਪਾਂ ਰਿਪਲਾਈ ਵਗੈਰਾ ਕਰਦੇ ਰਵਾਂਗੇ। ਤੇ ਹੁਣ ਪਾਉਣੇ ਜੀ ਆਪਾਂ ਨੂਣ ਮਿਰਚ।
ਨਹੀਂ।
ਚੱਲ ਜੀ ਮੇਰੀ ਗੱਲ ਸੁਣੋ ਹਨਾ, ਵੀ ਜਵਾਕ ਹੁਣ ਮੇਰੀ ਗੱਲ ਸੁਣੋ, ਭੁੱਖੇ ਤਾਂ ਨਹੀਂ ਮਰਨੇ, ਇੱਕ ਹੱਥ ਦੀ ਕਲਾ ਹੈ। ਜਦੋਂ ਹੁਣ ਤੇਲ ਵਗੈਰਾ ਘਰੇ ਪਿਆ ਸੀ ਹਨਾ, ਤੇ ਵੀ ਜਵਾਕ ਭੁੱਖੇ ਮਰਦੇ ਵੀ ਦੇਖੇ ਤਾਂ ਨਹੀਂ ਜਾਂਦੇ ਜਮਾਂ ਵੀ, ਕਿਉਂ ਖਾਣ ਵਾਸਤੇ ਘਰੇ ਹੁਣ ਕਿਸੇ ਵੇਲੇ ਨਹੀਂ ਪੈਸੇ ਹੁੰਦੇ ਹਨਾ, ਫਿਰ ਜੇ ਹੁਣ ਪੈਸੇ ਨਹੀਂ ਦਿੰਦੇ ਬੱਚਿਆਂ ਨੂੰ ਤਾਂ ਫਿਰ ਭੁੱਖੇ ਹੀ ਹੈ, ਤੇ ਇਕੱਲੀ ਰੋਟੀ ਨਾਲ ਵੀ ਢਿੱਡ ਨਹੀਂ ਭਰਦਾ, ਬੱਚਿਆਂ ਨੂੰ ਨਹੀਂ ਸਬਰ ਆਉਂਦਾ, ਛੋਟੇ ਹੈ। ਜੇ ਹੁਣ ਆਪਣੇ ਵਰਗੇ ਸਿਆਣਿਆਂ ਦਾ ਨਾ ਜੇ ਭੁੱਖ ਵੀ ਲੱਗੇ ਤਾਂ ਆਪਾਂ ਉਹ ਚੀਜ਼ ਕੰਟਰੋਲ ਕਰ ਲੈਂਦੇ ਹਨਾ, ਵੀ ਚੱਲ ਛੱਡ ਪਰੇ ਕੀ ਖਾਣਾ ਹੁਣ, ਸ਼ਾਮ ਵਾਲੀ ਰੋਟੀ ਖਾਵਾਂਗੇ। ਹਾਂ ਬੱਚੇ ਨਦਾਨ, ਇਹਨਾਂ ਨੂੰ ਨਹੀਂ ਕੰਟਰੋਲ ਹੁੰਦਾ ਇਹ ਚੀਜ਼ ਦਾ। ਆਪਣਾ ਦੋਨੇ ਕੰਮ ਹੀ ਹੋ ਗਏ ਸਟਾਰਟ। ਇੱਧਰ ਆਪਣਾ ਦੁੱਧ ਨੂੰ ਵੀ ਉਬਾਲ ਆ ਗਿਆ, ਗੈਸ ਕਰਦੇ ਆ ਘੱਟ ਤੇ। ਸਾਡੇ ਤਾਂ ਨਾ ਐਤਕੀ ਬਸ ਮੈਂ ਤੁਹਾਡੇ ਉਹ ਕਰਦੀ ਆ, ਐਤਕੀ ਨਾ ਮੈਂ ਛਟੀਆਂ ਦੀ ਟਰਾਲੀ ਸਟਾਉਂਗੀ ਤੇ ਨਾਲੇ ਮੈਂ ਲੱਕੜਾਂ ਮੋਟੀਆਂ ਸਟਾਉਂਗੀ, ਕੁਛ ਨਾ ਕੁਛ ਆਰੇ ਤੋਂ ਲਿਆ ਕੇ ਸਟਾਉਂਗੀ। ਕਾਫੀ ਬਾਹਲਾ ਔਖਾ ਹੈ ਮੈਨੂੰ ਤਾਂ ਚੁੱਲ੍ਹੇ ਤੇ, ਮੈਨੂੰ ਵੀ ਵਧੀਆ ਲੱਗਦਾ ਕੰਮ। ਹੁਣ ਮੈਂ ਇੱਥੇ ਬਾਹਰ ਬਹਿ ਕੇ ਰੋਟੀ ਸਬਜ਼ੀ ਬਣਾਉਂਦੀ ਕਿੰਨੀ ਸੋਹਣੀ ਹਵਾ ਆਉਂਦੀ, ਤੇ ਇੱਥੇ ਹੁਣ ਅੰਦਰ ਇੰਨੀ ਜ਼ਿਆਦਾ ਨਾ ਹੁਮਸ ਹੋਈ ਪਈ ਹੈ।
ਤੇ ਆਪਾਂ ਗਾਂਹ ਛਟੀਆਂ ਦਾ ਫੁੱਲ ਪ੍ਰਬੰਧ ਕਰਾਂਗੇ ਹਨਾ, ਛਟੀਆਂ ਬਿਨਾਂ ਨਹੀਂ ਸਰਦਾ ਜੀ, ਤੇ ਬਾਲਣ ਤਾਂ ਘਰੇ ਹੋਵੇ ਹੀ।
ਤੇ ਕਾਲੇ ਬੱਦਲ ਆ ਗਏ, ਮੀਂਹ ਆਊਗਾ। ਤੇ ਕਾਲੇ ਬੱਦਲ ਆ ਗਏ, ਮੀਂਹ ਆਊਗਾ। ਆ ਦੇਖੋ,
ਕਾਲੇ ਬੱਦਲ ਤਾਂ ਬਹੁਤ ਜ਼ਿਆਦਾ ਸਵੇਰ ਦੀ, ਮੌਸਮ ਤਾਂ ਸਾਰੇ ਕੀ ਪੰਜਾਬ ਹਰਿਆਣੇ 'ਚ ਇੱਕ ਹੀ ਬਣਿਆ ਪਿਆ ਮੌਸਮ ਹਨਾ, ਹਰਿਆਣੇ 'ਚ ਵੀ ਉਹੀ ਹਾਲ ਹੈ, ਕਿਣਮਣ ਕਿਣਮਣ। ਬਸ ਇੰਨਾ ਫਰਕ ਹੈ ਵੀ ਪੰਜਾਬ 'ਚ ਹਨਾ ਝੋਨੇ ਵਾਲੇ ਵਾਹਣ ਆ, ਪਾਣੀ ਥੋੜਾ ਜਿਹਾ ਉੱਤੇ ਹੈ, ਤੇ ਹਰਿਆਣੇ 'ਚ ਰੇਤਲੇ ਵਾਹਣ ਨੇ, ਜਿੰਨਾ ਵੀ ਮੀਂਹ ਆਉਂਦਾ ਵਾਹਣ ਸੋਖ ਲੈਂਦੇ, ਬਸ ਇੰਨਾ ਹੀ ਫਰਕ ਆ, ਹੋਰ ਜ਼ਿਆਦਾ ਫਰਕ ਹੈ ਨਹੀਂਗਾ ਮੌਸਮ।
ਇੰਨਾ ਫਰਕ ਹੈ ਕਿ ਉਹਨਾਂ ਦੇ ਪਾਣੀ ਬਾਹਲਾ ਭਰਿਆ ਗਿਆ ਵੀ ਆਪਣੀ ਪਾਣੀ ਘੱਟ ਆਉਂਦਾ ਹੈ।
ਪਾਣੀ ਵਾਲਾ ਫਿਰ ਪੁੱਤ ਵਾਹਣ ਨਹੀਂ ਸੁੱਕਦੇ ਉਹਨਾਂ ਦੇ, ਪਾਣੀ ਉੱਤੇ ਵਾਲਾ ਉਹਨਾਂ ਦੇ। ਪੰਜਾਬ ਪੰਜਾਬ 'ਚ ਆਪਣੇ ਡੂੰਘੇ ਪਾਣੀ ਆ ਤੇ ਆਪਣੇ ਵਾਹਣ ਰੇਤਲੇ ਨੇ, ਐਂ ਫਰਕ ਪੈ ਜਾਂਦਾ।
ਹੂੰ
ਝੋਨੇ ਵਾਲੇ ਵਾਹਣ ਭਰੇ ਰਹਿੰਦੇ ਝੋਨੇ ਦੇ, ਕਿੱਥੋਂ ਪਾਣੀ ਸੋਕਦੇ ਆ ਪੁੱਤ।
ਕਾਲੇ ਬੱਦਲ ਆ ਗਏ, ਮੇਰੇ ਹਿਸਾਬ ਨਾਲ ਮੀਂਹ ਆਊਗਾ ਮੀਂਹ।
ਕੋਈ ਨਹੀਂ, ਆ ਜਾਂਦੇ ਆਪਾਂ ਨੂੰ ਕਿਹਾ। ਤੇ ਲਓ ਜੀ, ਹੁਣ ਆਪਾਂ ਇਹ 'ਚ ਪਾਉਣੇ ਭੁਜੀਆ। ਦੁੱਧ ਸਾਡਾ ਨਾ ਸਵੇਰੇ ਲੱਗ ਗਿਆ।
ਤੇ ਨਾ ਐ ਬਣਦੀ ਹੁੰਦੀ ਹੈ ਸਹਿ ਭਾਜੀ ਦੀ ਦਾਲ। ਹਾਏ ਤੱਕ ਅਸੀਂ ਭੁਜੀਆਂ ਨਹੀਂ ਪਾਏ ਤਾਂ ਦਿਖਦੀ ਐ।
ਸਹਿ ਭਾਜੀ ਦੀ ਦਾਲ ਤਾਂ ਬਣ ਗਈ, ਅੱਜ ਸਾਡਾ ਦੁੱਧ ਲੱਗ ਗਿਆ ਸਵੇਰੇ, ਦੁੱਧ ਸਾਡਾ ਲੱਗ ਗਿਆ ਸੀ ਮੱਠੀਆਂ ਵਾਸਤੇ। ਜਦੋਂ ਅਸੀਂ ਆਟਾ ਆਟਾ ਗੁੰਨਿਆ ਨਾ, ਉਦੋਂ ਅਸੀਂ ਮੱਠੀਆਂ ਥੋੜਾ ਘਿਓ ਪਾ ਲਿਆ, ਮੈਂ ਕਿਹਾ ਵੀ ਵਧੀਆ ਸਵਾਦਿਸ਼ਟ ਬਣ ਜਾਣਗੀਆਂ, ਵਧੀਆ ਘੈਂਟ।
ਇੰਨਾ ਘੱਟ।
ਤੇ ਸਾਡਾ ਦੁੱਧ ਥੋੜਾ ਜਿਹਾ ਲੱਗ ਗਿਆ, ਕੋਈ ਗੱਲ ਨਹੀਂ, ਆਪਾਂ ਥੋੜਾ ਜਿਹਾ ਦੁੱਧ ਤਾਂ ਫਿਰ ਆਪਾਂ ਨੂੰ ਪਾਉਣਾ ਪਊਗਾ ਹਨਾ, ਕਿਉਂਕਿ ਇਹ ਜਸ਼ਨ ਫਰਾਈ ਨਹੀਂ ਹੋਣੇ। ਥੋੜਾ ਜਿਹਾ ਪਾ ਲੈਂਦੇ। ਫਿਰ ਜੇ ਸੇਵੀਆਂ ਨਹੀਂ ਬਣਾਉਂਦੇ ਸੀ ਤਾਂ ਜਵਾਕ ਆਖ ਦਿੰਦੇ ਮੰਮੀ ਸੇਵੀਆਂ ਬਿਨਾਂ ਸਾਨੂੰ ਸਰਦਾ ਨਹੀਂ।
ਤੇ ਅੱਜ ਬਾਹਰ ਤਾਂ ਸਾਡਾ ਫਰਿੱਜ
ਕੁਛ ਨਹੀਂ ਸਾਡੇ ਫਰਿੱਜ 'ਚ, ਦੇਖ ਲਓ ਜੀ, ਬਿਲਕੁਲ ਵਿਹਲਾ ਹੈ। ਇਹਦੇ 'ਚ ਆਟਾ ਪਿਆ, ਇਹਦੇ 'ਚ ਸਵੇਰੇ ਅਸੀਂ ਦਾਲ ਬਣਾਈ ਸੀ ਉਹ ਪਈ ਸੁੱਕੀ ਜੀ ਚਟਨੀ ਵਾਂਗੂ ਬਣਾਈ ਸੀ।
ਤੇ ਆ ਪਾਣੀ ਪਿਆ।
ਪਾਣੀ ਦੀਆਂ ਬੋਤਲਾਂ ਕੀ ਹੈ ਬੋਤਲਾਂ। ਸਾਡੇ ਜਸ਼ਨ ਨੂੰ ਫਰਿੱਜ ਦਿਖਾਉਣ ਦਾ ਚਾਅ ਰਹਿੰਦਾ ਵੀ ਮੈਂ ਫਰਿੱਜ ਦਿਖਾਵਾਂ ਵੀ ਸਾਡੇ ਫਰਿੱਜ 'ਚ ਕੀ ਹੈ। ਤੇਰੇ ਜਸ਼ਨ ਦੇ ਜਨਮ ਦਿਨ ਵਾਲੇ ਦਿਨ ਹੋਊਗਾ ਫਰਿੱਜ 'ਚ, ਫਿਰ ਅਸੀਂ ਉਹਦੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ। ਜਸ਼ਨ ਦਾ ਜਨਮ ਦਿਨ ਆ ਗਿਆ ਸੀ ਜੀ ਤਿੰਨ ਤਰੀਕ ਨੂੰ, ਮੇਰੇ ਪੁੱਤ ਦਾ ਜਨਮ ਦਿਨ ਮੈਂ ਸੈਲੀਬ੍ਰੇਟ ਕਰੂੰਗੀ, ਜਿੰਨਾ ਵੀ ਹੋ ਸਕਿਆ ਉਨਾ ਹੀ ਕਰਾਂਗੇ ਜਸ਼ਨ ਵਾਸਤੇ। ਇੱਕ ਮੈਂ ਹੋਰ ਸੋਚਿਆ ਹਨਾ ਵੀ ਜਿੱਦੇ ਜਸ਼ਨ ਦਾ ਜਨਮ ਦਿਨ ਹੋਇਆ, ਹਾਸੇ ਹੋਣਾ ਸਾਰੇ ਪਲੀਜ਼ ਇਹ ਚੀਜ਼ ਤੇ ਵੀ ਕੀ ਗੱਲਾਂ ਕਰ ਰਹੀ ਹੈ, ਕਿਵੇਂ ਕਰਦੀ ਹੈ। ਜਿੱਦੇ ਜਸ਼ਨ ਦਾ ਜਨਮ ਦਿਨ ਹੋਇਆ ਨਾ, ਮੈਂ ਸ਼ਾਰਟ ਪਾਉਣਾ ਇੱਕ YouTube ਤੇ ਨੱਚ ਕੇ ਜਸ਼ਨ ਨਾਲ, ਉਹ ਤੇ ਮੈਂ ਨੱਚੂਗੀ ਮੇਰੇ ਪੁੱਤ ਦੇ ਜਨਮ ਦਿਨ ਤੇ, ਤੇ ਇੰਨੀ ਖੁਸ਼ੀ ਬਣਾਵਾਂਗੇ, ਹੋਰ ਬਾਹਲਾ ਕੁਛ ਨਹੀਂ ਕਰ ਹੈ, ਸਾਰਾ ਕੁਝ ਦੇ ਦੂੰਗੀ ਤੈਨੂੰ, ਤੁਸੀਂ ਨਹੀਂ ਗਿਫਟ ਵੀ ਸਭ ਕੁਝ, ਯਕੀਨ ਤਾਂ ਰੱਖ ਮੇਰੇ ਤੇ।
ਅੰਮਾ ਗਿਫਟ, ਗਿਫਟ ਪਹਿਲੀ ਵਾਰ ਮੈਨੂੰ ਗਿਫਟ ਮਿਲੂਗਾ।
ਤੇ ਉਹਦੇ ਮੈਂ ਜਸ਼ਨ ਦੇ ਨਾਲ ਗਿੱਧਾ ਪਾਉਂਗੀ ਥੋੜਾ ਜਿਹਾ ਕੁਛ, ਜਸ਼ਨ ਦੇ ਜਨਮ ਦਿਨ ਵਾਸਤੇ ਸਪੈਸ਼ਲ।
ਜੇ ਮਾਸੀ ਨੇ ਪਾਇਆ ਸੀਗਾ ਇੱਕ ਦਿਨ ਹਨਾ।
ਮਾਸੀ ਤਾਂ ਪਤਲੀ ਆ, ਵਧੀਆ ਨੱਚਦੀ ਸੀਗੀ, ਮੈਂ ਤਾਂ ਕਿੱਥੋਂ ਨੱਚਿਆ ਜਾਊਗਾ, ਲੱਗਦਾ ਤੈਨੂੰ ਨੱਚਣ ਨੂੰ।
ਹਾਂ, ਨੱਚ ਲੇਂਗੀ।
ਚਲੋ ਜੀ, ਆਈਂ ਹੱਸ ਖੇਡ ਕੇ ਜਸ਼ਨ ਇਹਨਾਂ ਦਾ ਟਾਈਮ ਪਾਸ ਹੋ ਜਾਂਦਾ। ਤੇ ਜੇ ਸਾਰਾ ਦਿਨ ਨਾ ਟੈਨਸ਼ਨ ਲੈ ਖੰਡ ਪਾਉਣੀ,
ਖੰਡ ਹਾਥ ਮੇ।
ਜੇ ਟੈਨਸ਼ਨ ਲੈਂਦੇ ਆ ਸਾਰਾ ਦਿਨ ਤਾਂ ਦਿਨ ਨਹੀਂ ਟੱਪਦੇ ਹਨਾ। ਖੜ ਜਾ, ਫੇਰ ਮਿਲੂਗੀ ਖੰਡ, ਪਹਿਲਾਂ ਮੈਨੂੰ ਸੇਵੀਆਂ 'ਚ ਪਾ ਦਿੰਦੇ।
ਪਹਿਲੇ ਪਹਿਲੇ
ਨਹੀਂ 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 ਨਹੀਂ, ਥੋੜੀਆਂ ਪੈ ਖੰਡ ਥੋੜੀ ਪੈ ਜੂਗੀ, ਫਿਰ ਮੈਨੂੰ ਯਾਦ ਨਹੀਂ ਰਹਿਣਾ ਵੀ ਪਾਤੀ ਖੰਡ ਕਿ ਨਹੀਂ ਪਾਈ। ਫੇਰ ਮਿਲੂਗੀ ਤੈਨੂੰ ਬਾਅਦ ਚੋਂ ਖੰਡ, ਜੇ ਥੋੜੀ ਰਹਿ ਗਈ ਨਾ ਫਿਰ ਥੋੜੀ।
ਤੇ ਖੰਡ ਦੀ ਬਰਸਾਤ ਹੋਈ ਜਾਂਦੀ ਹੈ ਸੇਵੀਆਂ ਉੱਤੇ।
ਲੈ ਥੋੜਾ ਜਿਹਾ।
ਬਸ ਬਸ।
ਲਓ ਜੀ, ਸੇਵੀਆਂ ਆਪਣੀਆਂ ਹੋ ਜਾਣਗੀਆਂ ਰੈਡੀ। ਸਬਜ਼ੀ ਤਾਂ ਆਪਣੀ ਸੌ ਪਰਸੈਂਟ ਬਣ ਗਈ। ਤੇ ਬਾਕੀ ਜੀ ਹਨਾ ਬਹੁਤ ਬਹੁਤ ਧੰਨਵਾਦ। ਅੱਜ ਇੱਕ ਭੈਣ ਦਾ ਫੋਨ ਆਇਆ ਰਾਜਵਿੰਦਰ ਦਾ, ਇੰਨਾ ਕੁ ਸੋਹਣੇ ਸੋਹਣੀਆਂ ਗੱਲਾਂ ਕਰਦੇ ਹਨਾ। ਮੈਨੂੰ ਤਾਂ ਹੋਰ ਨਹੀਂ ਕੁਛ, ਮੈਨੂੰ ਤਾਂ ਇਹੀ ਚੀਜ਼ ਬਾਹਲੀ ਸੋਹਣੀ ਲੱਗਦੀ, ਮੈਨੂੰ ਦੁਆ ਦਿੰਦੇ ਮੇਰੀਆਂ ਧੀਆਂ ਵਾਸਤੇ, ਇੰਨੀ ਕੁ ਦੁਆ ਦਿੰਦੇ ਨੇ, ਦੁਆ ਕਰਦੇ ਇਹਨਾਂ ਵਾਸਤੇ ਵੀ ਇਹਨਾਂ ਨਾਲ ਜਵਾਕੜੀਆਂ ਨਾਲ ਚੰਗਾ ਚੰਗਾ ਹੋਵੇ ਹਨਾ, ਤੇ ਜਵਾਕੜੀਆਂ ਦੀ ਵੀ ਕਿਸਮਤ ਵਧੀਆ ਲਿਖੀ ਹੋਵੇ। ਇੰਨੇ ਕੁ ਜ਼ਿਆਦੇ ਸੀਸਾਂ ਦਿੰਦੇ ਆ ਸਾਰੇ। ਤੇ ਬਸ ਆਹੀ ਪਿਆਰ ਜੀ ਤੇ ਸਪੋਰਟ ਬਣਾਈ ਰੱਖਿਓ ਹਨਾ, ਬਸ ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ ਹਨਾ। ਕਾਮਯਾਬੀ ਤਾਂ ਬਾਕੀ ਆਪਦੀ ਕਿਸਮਤ ਹੈ ਜੀ। ਤੇ ਬਾਕੀ ਹੌਲੀ ਹੌਲੀ ਕਹਿੰਦੇ ਹੁੰਦੇ ਦਿਨ ਪੈ ਕੇ ਤਰੱਕੀਆਂ ਹੁੰਦੀਆਂ। ਤੇ ਆਪਾਂ ਆਈਂ ਅੱਜ ਕਹਿ ਦਈਏ ਹਨਾ ਵੀ ਅੱਜ ਹੀ ਸਭ ਕੁਝ ਹੋ ਜੇ, ਇਹ ਨਹੀਂ ਹੋ ਸਕਦਾ। ਹੋ ਸਕਦਾ ਵੀ ਤਰੱਕੀ ਵਾਸਤੇ ਛੇ ਮਹੀਨੇ ਹੋਰ ਲੱਗ ਜਾਣ ਹਨਾ, ਵੀ ਵਧੀਆ ਕਾਮਯਾਬ ਹੋਣ ਵਾਸਤੇ। ਤੇ ਲਓ ਜੀ, ਆਹ ਬਣ ਗਈ ਆਪਣੀ ਸ਼ਹਿ ਭਾਜੀ। ਮੈਂ ਤਾਂ ਇਸ ਤਰੀਕੇ ਨਾਲ ਬਣਾਉਣੀ ਹੁੰਦੀ ਹੈ, ਟਮਾਟਰ, ਹਰੀ ਮਿਰਚ ਤੇ ਇੰਨੀ ਘੈਂਟ ਬਣਦੀ। ਦੁੱਧ ਤੁਸੀਂ ਕਿੰਨਾ ਹੀ ਪਾ ਸਕਦੇ ਹੋ, ਤੁਹਾਡੀ ਇੱਛਾ ਹੈ, ਜਿੰਨਾ ਤੁਹਾਡੇ ਕੋਲ ਖੁੱਲਾ ਦੁੱਧ ਹੈ,
ਟਰਾਈ ਟਰਾਈ
ਤੁਹਾਡੀ ਇੱਛਾ ਹੈ ਵੀ ਦੁੱਧ ਤੁਸੀਂ ਕਿੰਨਾ ਮਰਜ਼ੀ ਪਾ ਲਓ। ਸਾਡੇ ਕੋਲ ਥੋੜਾ ਸੀ ਨਾ ਪੁੱਤ ਤੱਤੀ ਹੈ ਸਬਜ਼ੀ, ਪਰ ਅਸੀਂ ਫਿਰ ਵੀ ਟਾਈਮ ਪਾਸ ਜਿਵੇਂ ਵੀ ਹੋਇਆ ਬਣਾ ਲਈ।
ਤੇ ਲਾ।
ਤੇ ਹੁਣ ਅਸੀਂ ਨਾ ਉਹ ਸਾਂਭਦੇ, ਚਲੋ ਇਹ ਫੇਰ ਮਿਲਦੇ ਆਂ। ਲਓ ਜੀ, ਆਹ ਹੋ ਗਈਆਂ ਆਪਣੀਆਂ ਮੱਠੀਆਂ, ਇੰਨੀਆਂ ਹੋ ਗਈਆਂ ਬਾਲਟੀ 'ਚ।
ਮੇਰੀਆਂ ਨਹੀਂ ਦਿਖਾਈਆਂ ਮੀ ਆਰ ਤੇ ਜੇ ਆ ਸੀ ਆ ਮੇਰਾ ਆਰ।
ਇੱਕ ਬਾਲਟੀ ਭਰ ਲਈ, ਇਹ ਪੰਜ ਲੀਟਰ ਵਾਲੀ ਬਾਲਟੀ ਹੈ ਇਹ।
ਮੰਮੀ, ਆ ਸੀ ਮੇਰਾ ਆਰ।
ਆ ਜਸ਼ਨੀ ਦਾ ਆਰ, ਆ ਪ੍ਰੀਤ ਦਾ ਦਿਖਾਈ। ਆ ਪ੍ਰੀਤ ਨੇ ਆਰ ਬਣਾਇਆ ਸੀ, ਆ ਜਸ਼ਨ ਦਾ ਜੇ ਹੈ।
ਜੇ ਦਿਲ ਬਣਾਇਆ ਸੀ ਮੈਂ ਇੱਕ ਦਿਲ, ਜੇ ਦੇ ਵਿੱਚ ਦਿਲ ਤੇ
ਇੱਕ ਪ੍ਰੀਤ ਆ ਸੇ ਪੀ
ਹੂੰ
ਆ ਸੇ ਦਿਲ ਦਿਲ ਬਣਾਇਆ ਇੱਕ ਬਸ ਛੋਟਾ।
ਹਾਂ, ਦਿਲ ਦਿਲ।
ਤੇ ਲਓ ਜੀ, ਇੰਨੀਆਂ ਕੁ ਮੱਠੀਆਂ, ਤੇ ਤੁਹਾਨੂੰ ਮੈਂ ਤੋੜ ਕੇ ਦਿਖਾਵਾਂ, ਇੰਨੀਆਂ ਕੁ ਜ਼ਿਆਦਾ ਸੌਫਟ ਆ, ਦੇਖਿਓ ਇਹ ਇੰਨੀਆਂ ਜ਼ਿਆਦਾ ਸੌਫਟ ਬਣੀਆਂ ਨੇ, ਐ ਹੈ ਨਹੀਂ ਵੀ ਕੋਈ ਦੰਦ ਜਾੜਾ ਹੈ ਨਹੀਂ, ਖਾ ਨਹੀਂ ਸਕਦਾ ਬੰਦਾ।
ਮੈਂ ਵੀ ਖਾਊਂਗੀ।
ਖਾ ਲਓ।
Come here.
ਲਓ ਜੀ, ਹੁਣ ਆਪਾਂ ਸਮਾਪਤੀਆਂ ਚੱਕੋ, ਉੱਤੇ ਲਾ ਤਾ ਢੱਕਣ ਤੇ ਰੈਡੀ ਆ ਆਪਣੀਆਂ ਮੱਠੀਆਂ।
ਹੂੰ
ਹੁਣ ਜਵਾਕ ਖਾਈ ਜਾਣਗੇ, ਟੈਨਸ਼ਨ ਨਹੀਂ ਵੀ ਭੁੱਖ ਲੱਗੀ ਮੰਮਾ ਕੀ ਖਾ ਕੇ, ਆਪੇ ਖਾ ਲਿਆ ਕਰਨਗੇ।
ਓਏ ਚੱਕ ਤੇ ਫੱਟੇ ਦੱਬ ਤੇ ਗਿੱਲੀ।
ਤੇ ਆਹ ਆਪਣੇ ਮਾਂਜਣ ਵਾਲੇ ਭਾਂਡੇ ਆ, ਮੈਂ ਮਾਂਜਦੀ। ਚਲੋ ਜੀ, ਫੇਰ ਮਿਲਦੇ। ਲਓ ਜੀ, ਮੱਠੀਆਂ ਦੀ ਵੀਡੀਓ ਹਨਾ ਆਪਾਂ ਸ਼ੇਅਰ ਕਰਤੀ ਤੁਹਾਡੇ ਨਾਲ ਤੇ ਮੱਠੀਆਂ ਦਿਖਾਤੀਆਂ ਆਪਾਂ ਬਣਾ ਕੇ ਮੱਠੀਆਂ ਵਧੀਆ, ਤੇ ਆਪਦਾ ਹਨਾ ਬਾਲਟੀ 'ਚ ਸਾਂਭ ਕੇ ਰੱਖਤੀਆਂ। ਤੇ ਹੁਣ ਆਪਦਾ ਜਦੋਂ ਭੁੱਖ ਲੱਗਦੀ ਬੱਚੇ ਖਾ ਲਿਆ ਕਰਨਗੇ। ਤੇ ਬਾਕੀ ਜੀ ਹਨਾ ਜਸ਼ਨਾ ਬਹੁਤ ਖੁਸ਼ ਅੱਜ ਵੀ ਮੰਮਾ ਨੇ ਮੱਠੀਆਂ ਬਣਾ ਦਿੱਤੀਆਂ। ਤੇ ਚਲੋ ਜੀ, ਭੁੱਖ ਲੱਗਦੀ ਹੈ ਨਾ ਜਵਾਕਾਂ ਨੂੰ, ਇਹ ਹੁਣ ਬੱਚੇ ਦਾ ਨਾ ਸਮਝ, ਇਹਨਾਂ ਨੂੰ ਕੋਈ ਚੀਜ਼ ਦਾ ਪਤਾ ਨਹੀਂ। ਤੇ ਦੁਕਾਨ ਵਾਲੀ ਚੀਜ਼ ਹੁਣ ਨਹੀਂ ਪੂਰੀ ਲਿਆ ਸਕਦੀ ਹਨਾ, ਵੀ ਬੰਦੇ ਬੰਦਾ ਇਕੱਲਾ ਕੀ ਕੁਛ ਲਿਆਵੇ ਹਨਾ, ਘਰ ਦਾ ਖਰਚਾ ਤੋਰਨਾ ਕਰਨਾ ਬਾਹਲਾ ਮੁਸ਼ਕਲ ਹੋ ਜਾਂਦਾ, ਤੁਹਾਨੂੰ ਪਤਾ। ਤੇ ਕਿਸੇ ਵੇਲੇ ਤੁਹਾਨੂੰ ਪਤਾ ਨਹੀਂ ਹੱਥ 'ਚ ਪੈਸੇ ਹੁੰਦੇ, ਔਖਾ ਹੋ ਜਾਂਦਾ। ਤੇ ਹੱਥ ਦੀ ਮਿਹਨਤ ਹੈ ਜੀ, ਆਪਾਂ ਇੰਨੀ ਕੁ ਮਿਹਨਤ ਕਰੀ ਹਨਾ, ਮਿਹਨਤ ਨਾਲ ਆਪਣੇ ਬੱਚੇ, ਨਾਲੇ ਤਾਂ ਵਧੀਆ ਚੀਜ਼ ਹੈ ਇਹ, ਜੇ ਖਾਣ ਦਾ ਬਹੁਤ ਵਧੀਆ ਚੀਜ਼ ਹੈ। ਨਾਲੇ ਬੰਦਾ ਇਹ ਬੱਚੇ ਵਿਰਸੇ ਨਾਲ ਜੁੜਦੇ ਆ ਹਨਾ, ਵੀ ਸਾਡੇ ਜਿਹੜੇ ਪਹਿਲਾਂ ਬਜ਼ੁਰਗ ਸੀ ਹਨਾ, ਵੀ ਇਹ ਚੀਜ਼ ਜ਼ਿਆਦਾ ਖਾਂਦੇ ਸੀਗੇ। ਹੁਣ ਵਾਲੇ ਬੱਚਿਆਂ ਨੂੰ ਕੋਲਡ ਡਰਿੰਕ ਹੋ ਗਈ, ਕੁਰਕੁਰੇ ਹੋ ਗਏ, ਪੀਜ਼ੇ, ਬਰਗਰ, ਇਹ ਚੀਜ਼ਾਂ ਦੇ ਬਾਹਲਾ ਡਿਪੈਂਡ ਹੋ ਗਏ ਬੱਚੇ। ਇਹ ਚੀਜ਼ ਵੀ ਜੇ ਆਪਾਂ ਕਹੀਏ ਹਨਾ ਵਧੀਆ ਇਹ, ਕਿਉਂਕਿ ਮੱਠੀਆਂ ਗੁਲਗੁਲੇ ਬਹੁਤ ਵਧੀਆ ਚੀਜ਼ ਹੈ ਜੇ ਬੱਚੇ ਖਾਣ ਤਾਂ। ਤੇ ਬਾਕੀ ਜੀ ਆਪਣੇ ਜਵਾਕ ਖਾ ਲੈਂਦੇ ਆ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਚਲੋ ਜੀ, ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਨਾ, ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਸਾਰਿਆਂ ਨੂੰ।